ਨਿੰਮੋ ਆਪਣੇ ਖਿਆਲਾਂ ਵਿੱਚ ਗੁਆਚੀ ਹੋਈ ਬਾਹਰ ਵਿਹੜੇ 'ਚ ਬੈਠੀ ਗਲੀ 'ਚ ਆਉਣ ਜਾਣ ਵਾਲੇ ਲੋਕਾਂ ਨੂੰ ਦੇਖ ਰਹੀ ਸੀ। ਉਸ ਦੀ ਮਾਂ ਹਰਜੀਤ ਉਸ ਕੋਲ ਆਈ ਅਤੇ ਕਿਹਾ, ਨਿੰਮੋ, ਅਗਰ ਰਿਸ਼ਤਿਆਂ ਨੂੰ ਅੱਗੇ ਵਧਾਉਣਾ ਹੋਵੇ ਤਾਂ ਖੁਦ ਅੱਗੇ ਹੋ ਕੇ ਹਾਲ ਚਾਲ ਪੁੱਛ ਲੈਣ ਨਾਲ ਇਨਸਾਨ ਨੀਵਾਂ ਨਹੀਂ ਹੋ ਜਾਂਦਾ। ਜ਼ਰੂਰੀ ਨਹੀਂ ਕਿ ਜਿਸ ਤਰ੍ਹਾਂ ਤੇਰਾ ਪਤੀ ਤੇਰੇ ਨਾਲ ਕਰਦਾ ਹੈ, ਤੂੰ ਵੀ ਉਸੇ ਤਰ੍ਹਾਂ ਉਸ ਨਾਲ ਵਿਵਹਾਰ ਕਰੇ। ਇਸ ਤਰ੍ਹਾਂ ਕਰਨ ਨਾਲ ਰਿਸ਼ਤੇ ਟੁੱਟ ਜਾਂਦੇ ਹਨ। ਮੇਰੀ ਗੱਲ ਮੰਨੇ ਤਾਂ ਤੂੰ ਹੁਣੇ ਦੀਪ ਨੂੰ ਫੋਨ ਕਰ, ਕਿਉਂਕਿ ਰਿਸ਼ਤੇ ਟੁੱਟਣ ਨੂੰ ਜ਼ਿਆਦਾ ਵਕਤ ਨਹੀਂ ਲੱਗਦਾ, ਪਰ ਜੁੜਨ ਨੂੰ ਸਾਲਾਂ ਲੱਗ ਜਾਂਦੇ ਨੇ। ਮਾਂ ਦੀ ਗੱਲ ਸੁਣ ਕੇ ਨਿੰਮੋ ਨੇ ਕੋਈ ਜਵਾਬ ਨਹੀਂ ਦਿੱਤਾ। ਹਰਜੀਤ ਨੇ ਫਿਰ ਤੋਂ ਨਿੰਮੋ ਨੂੰ ਸਮਝਾਉਣ ਲੱਗੀ ਕਿ ਅਗਰ ਘਰ ਵਾਲੇ ਦੀਆਂ ਚਾਰ ਗੱਲਾਂ ਸੁਣ ਵੀ ਲਵੇਂਗੀ ਤਾਂ ਕੁਛ ਨਹੀਂ ਹੋ ਚੱਲਿਆ, ਤੇ ਲੜਾਈ ਕਿਸ ਘਰ ਵਿੱਚ ਨਹੀਂ ਹੁੰਦੀ। ਮਾਂ ਦੀਆਂ ਗੱਲਾਂ ਸੁਣ ਰਿਹਾ ਨਿੰਮੋ ਦਾ ਭਰਾ ਜਿੰਦਰ ਵੀ ਕਹਿਣ ਲੱਗਿਆ, ਮੰਮੀ, ਜ਼ਰੂਰ ਨਿੰਮੋ ਦੀ ਵੀ ਇਸ ਵਿੱਚ ਗਲਤੀ ਹੋਵੇਗੀ, ਤਾਂ ਹੀ ਵੇਖੋ ਕਿਵੇਂ ਸ਼ਾਂਤ ਬੈਠੀ ਹੋਈ ਹੈ, ਅਤੇ ਵੈਸੇ ਵੀ ਤਾੜੀ ਕਦੀ ਇੱਕ ਹੱਥ ਨਾਲ ਨਹੀਂ ਵੱਜਦੀ। ਮਾਂ ਅਤੇ ਭਰਾ ਦੀਆਂ ਗੱਲਾਂ ਸੁਣ ਨਿੰਮੋ ਦਾ ਮਨ ਉਦਾਸ ਹੋ ਗਿਆ। ਉਹ ਸੋਚ ਰਹੀ ਸੀ ਹੁਣ ਉਹ ਕਿਸ ਤਰ੍ਹਾਂ ਸਮਝਾਵੇ ਕਿ ਉਸ ਨਾਲ ਉੱਥੇ ਕੀ ਕੀ ਬੀਤ ਰਿਹਾ ਸੀ। ਉੱਥੇ ਉਹ ਬਿਨਾਂ ਕਿਸੇ ਗਲਤੀ ਦੇ ਸਜ਼ਾ ਕੱਟ ਰਹੀ ਸੀ। ਕੀ ਉਹ ਇੱਥੇ ਆਪਣੀ ਮਰਜ਼ੀ ਨਾਲ ਆਈ ਹੈ? ਨਹੀਂ, ਬਲਕਿ ਉਸ ਨੂੰ ਤਾਂ ਘਰੋਂ ਕੱਢਿਆ ਗਿਆ ਸੀ। ਉਹ ਸੋਚ ਰਹੀ ਸੀ ਕਿ ਮੈਂ ਇੰਨੀ ਗਿਰੀ ਹੋਈ ਔਰਤ ਹਾਂ ਕਿ ਮੈਂ ਉਸ ਦਰਵਾਜ਼ੇ 'ਤੇ ਆਪਣੀ ਨੱਕ ਰਗੜਾਂ। ਹੁਣ ਬੋਲਦੀ ਕਿਉਂ ਨਹੀਂ ਕਿ ਤੇਰੀ ਗਲਤੀ ਨਹੀਂ ਸੀ? ਨਿੰਮੋ ਦੀ ਮਾਂ ਨੇ ਜਦੋਂ ਦੁਬਾਰਾ ਫਿਰ ਉਹੀ ਗੱਲ ਦੁਹਰਾਈ ਤਾਂ ਨਿੰਮੋ ਗੁੱਸੇ ਵਿੱਚ ਬੋਲੀ, ਹਾਂ ਹਾਂ, ਸਾਰੀ ਗਲਤੀ ਮੇਰੀ ਹੀ ਸੀ। ਤੁਹਾਡੇ ਸਾਰਿਆਂ ਦੀਆਂ ਨਜ਼ਰਾਂ ਵਿੱਚ ਤਾਂ ਮੈਂ ਹੀ ਗਲਤ ਹਾਂ। ਉਹ ਇਨਸਾਨ ਜੋ ਹਰ ਰੋਜ਼ ਮੇਰੇ ਉੱਤੇ ਜ਼ੁਲਮ ਕਰਦਾ ਸੀ, ਮੈਨੂੰ ਮਾਰਦਾ ਸੀ, ਉਹ ਠੀਕ ਹੈ। ਇਹ ਗੱਲ ਬੋਲਦੇ ਬੋਲਦੇ ਨਿੰਮੋ ਦੀਆਂ ਅੱਖਾਂ ਭਰ ਆਈਆਂ ਅਤੇ ਉਹ ਰੋਣ ਲੱਗ ਪਈ। ਅਗਰ ਮੈਂ ਤੁਹਾਡੇ ਸਾਰਿਆਂ ਲਈ ਬੋਝ ਬਣ ਗਈ ਹਾਂ ਤਾਂ ਮੈਂ ਇੱਥੋਂ ਵੀ ਚਲੀ ਜਾਵਾਂਗੀ। ਇਹ ਕਹਿ ਕੇ ਨਿੰਮੋ ਬਾਥਰੂਮ ਵੱਲ ਚਲੀ ਗਈ। ਉਸ ਦਾ ਮਨ ਤੇ ਕਰ ਰਿਹਾ ਸੀ ਕਿ ਉਹ ਉਸੇ ਵਕਤ ਆਪਣੇ ਆਪ ਨੂੰ ਮਾਰ ਦੇਵੇ, ਕਿਉਂਕਿ ਕੋਈ ਵੀ ਉਸ ਨੂੰ ਸਮਝਣ ਲਈ ਤਿਆਰ ਨਹੀਂ ਸੀ। ਸਾਰੇ ਦੇ ਸਾਰੇ ਉਹਨੂੰ ਹੀ ਦੋਸ਼ ਦੇ ਰਹੇ ਸਨ। ਸੋਚਿਆ ਸੀ ਕਿ ਘੱਟੋ ਘੱਟ ਮਾਂ ਤਾਂ ਜ਼ਰੂਰ ਸਮਝੇਗੀ, ਪਰ ਉਹ ਵੀ ਮੇਰਾ ਹੀ ਦੋਸ਼ ਕੱਢ ਰਹੀ ਹੈ ਅਤੇ ਮਾਂ ਇਹ ਚਾਹੁੰਦੀ ਹੈ ਕਿ ਮੈਂ ਆਪਣੇ ਘਰ ਵਾਲੇ ਦੇ ਪੈਰਾਂ 'ਚ ਡਿੱਗ ਕੇ ਉਸ ਤੋਂ ਮਾਫ਼ੀ ਮੰਗਾਂ, ਪਰ ਹੁਣ ਇਹ ਸਭ ਮੇਰੇ ਕੋਲ ਨਹੀਂ ਹੋਵੇਗਾ। ਮੈਂ ਬਹੁਤ ਅੱਤਿਆਚਾਰ ਸਹਿ ਲਏ, ਪਰ ਰੋਜ਼-ਰੋਜ਼ ਦੇ ਤਾਅਨਿਆਂ ਨੇ ਉਹਨੂੰ ਇਹ ਅਹਿਸਾਸ ਕਰਵਾ ਦਿੱਤਾ ਸੀ ਕਿ ਸਾਰੀ ਗਲਤੀ ਉਸੇ ਦੀ ਹੈ, ਉਸ ਨੂੰ ਆਪਣਾ ਘਰ ਛੱਡ ਕੇ ਨਹੀਂ ਸੀ ਆਉਣਾ ਚਾਹੀਦਾ। ਇਹ ਗੱਲ ਹੁਣ ਨਿੰਮੋ ਦੀ ਬਰਦਾਸ਼ਤ ਤੋਂ ਬਾਹਰ ਹੋ ਰਹੀ ਸੀ। ਉਸਨੇ ਕਈ ਵਾਰੀ ਸੋਚਿਆ ਉਹ ਕਿਤੇ ਚਲੀ ਜਾਵੇ ਅਤੇ ਇਸ ਘਰ ਵਿੱਚ ਨਹੀਂ ਰਹੇ, ਪਰ ਉਹ ਜਾਵੇਗੀ ਕਿੱਥੇ? ਉਸ ਦਾ ਕੋਈ ਰਹਿਣ ਦਾ ਟਿਕਾਣਾ ਵੀ ਤੇ ਨਹੀਂ ਸੀ।
ਉਹ ਇਹ ਸੋਚ ਕੇ ਇੱਥੇ ਰੁਕੀ ਹੋਈ ਸੀ, ਪਰ ਅੱਜ ਮਾਂ ਤੇ ਭਰਾ ਦੀਆਂ ਗੱਲਾਂ ਨੇ ਉਸ ਦਾ ਦਿਲ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ ਸੀ। ਉਸ ਦੀ ਮਾਂ ਕਹਿੰਦੀ ਹੈ ਕਿ ਔਰਤਾਂ ਦੇ ਵਿੱਚ ਸਹਿਣਸ਼ੀਲਤਾ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਆਪਣੇ ਘਰ ਛੱਡ ਕੇ ਨਹੀਂ ਆਉਣਾ ਚਾਹੀਦਾ, ਤਾਂ ਕੀ ਉਹ ਉੱਥੇ ਰਹਿ ਕੇ ਜ਼ੁਲਮ ਸਹਿੰਦੀ ਰਹੇ। ਹਰ ਦਿਨ ਉਸ ਦਾ ਘਰ ਵਾਲਾ ਸ਼ਰਾਬ ਪੀ ਕੇ ਮਾਰਦਾ ਕੁੱਟਦਾ, ਉਸ ਨੂੰ ਗਾਲਾਂ ਦਿੰਦਾ। ਆਖਿਰ ਉਹ ਕਦੋਂ ਤੱਕ ਸਹਿੰਦੀ ਰਹਿੰਦੀ? ਇਸ ਲਈ ਉਹਨੇ ਆਪਣੇ ਪੇਕੇ ਵਾਲਾ ਘਰ ਛੱਡ ਕੇ ਉਸਨੇ ਆਪਣੇ ਘਰ ਵਾਲੇ ਵਾਲਾ ਘਰ ਛੱਡ ਕੇ ਆਪਣੇ ਪੇਕੇ ਆਉਣਾ ਹੀ ਸਹੀ ਸਮਝਿਆ। ਪਰ ਉਹਨੂੰ ਨਹੀਂ ਸੀ ਪਤਾ, ਹੁਣ ਉਹਦਾ ਆਪਣਾ ਪੇਕਾ ਘਰ ਵੀ ਪਰਾਇਆ ਹੋ ਚੁੱਕਿਆ ਹੈ। ਪਰ ਕੁੜੀ ਦਾ ਆਪਣਾ ਘਰ ਹੁੰਦਾ ਕਿਹੜਾ ਏ? ਇਹ ਗੱਲ ਤਾਂ ਅੱਜ ਤੱਕ ਧੀਆਂ ਸਮਝ ਹੀ ਨਹੀਂ ਪਾਈਆਂ। ਬਚਪਨ ਤੋਂ ਹੀ ਕੁੜੀਆਂ ਦੇ ਦਿਮਾਗ ਵਿੱਚ ਇਹ ਗੱਲ ਬਿਠਾ ਦਿੱਤੀ ਜਾਂਦੀ ਹੈ ਕਿ ਤੂੰ ਪਰਾਇਆ ਧਨ ਹੈ ਅਤੇ ਇੱਕ ਦਿਨ ਆਪਣੇ ਘਰ ਚਲੀ ਜਾਵੇਂਗੀ। ਪਰ ਕੁੜੀਆਂ ਹੀ ਕਿਉਂ ਪਰਾਈਆਂ ਹੁੰਦੀਆਂ ਨੇ, ਪੁੱਤਰ ਕਿਉਂ ਨਹੀਂ? ਜਦ ਕਿ ਜਨਮ ਤਾਂ ਦੋਵੇਂ ਇੱਕ ਹੀ ਮਾਂ ਦੇ ਕੁੱਖ 'ਚੋਂ ਲੈਂਦੇ ਹਨ। ਫਿਰ ਇਹ ਭੇਦਭਾਵ ਕਿਉਂ? ਕਿਉਂ ਧੀਆਂ ਨੂੰ ਕਿਸੇ ਦੀ ਅਮਾਨਤ ਸਮਝ ਕੇ ਪਾਲਿਆ ਜਾਂਦਾ ਹੈ ਅਤੇ ਪੁੱਤਰਾਂ ਨੂੰ ਪਰਿਵਾਰ ਦਾ ਵੰਸ਼? ਸਹੁਰੇ ਘਰ ਵੀ ਕੁੜੀਆਂ ਨੂੰ ਪਰਾਏ ਘਰ ਤੋਂ ਆਈ ਕਹਿ ਕੇ ਬੁਲਾਇਆ ਜਾਂਦਾ ਹੈ। ਜਿਸ ਘਰ ਵਿੱਚ ਕੁੜੀ ਵਿਆਹ ਕੇ ਜਾਂਦੀ ਹੈ, ਉਹ ਘਰ ਵੀ ਜ਼ਿਆਦਾਤਰ ਉਹਦੇ ਪਤੀ ਦਾ ਕਹਿੰਦੇ ਹਨ ਜਾਂ ਫਿਰ ਸੱਸ ਸਹੁਰੇ ਦਾ। ਫਿਰ ਕੁੜੀਆਂ ਦਾ ਆਪਣਾ ਘਰ ਕਿਹੜਾ ਹੁੰਦਾ ਹੈ? ਇਹ ਸਾਰੇ ਸਵਾਲ ਨਿੰਮੋ ਦੇ ਦਿਮਾਗ ਵਿੱਚ ਘੁੰਮ ਰਹੇ ਸਨ ਕਿ ਉਹ ਆਪਣੀ ਮਾਂ ਦੇ ਘਰ ਹੁਣ ਨਹੀਂ ਰਹੇਗੀ। ਆਪਣੇ ਘਰ ਤੋਂ ਆਪਣੇ ਪੇਕੇ ਘਰ ਤੋਂ ਇਲਾਵਾ ਹੁਣ ਉਹਦੇ ਕੋਲ ਸਿਰਫ ਇੱਕ ਹੀ ਟਿਕਾਣਾ ਬਚਿਆ ਸੀ ਅਤੇ ਉਹ ਸੀ ਉਹਦੀ ਪਿਆਰੀ ਸਹੇਲੀ ਰੱਜੋ ਦਾ ਘਰ। ਰੱਜੋ ਕਈ ਵਾਰ ਉਸਨੂੰ ਆਪਣੇ ਘਰ ਆਉਣ ਵਾਸਤੇ ਕਹਿ ਚੁੱਕੀ ਸੀ, ਪਰ ਆਪਣੀ ਗ੍ਰਹਿਸਤੀ ਦੇ ਵਿੱਚ ਨਿੰਮੋ ਇਸ ਤਰ੍ਹਾਂ ਉਲਝੀ ਹੋਈ ਸੀ ਕਿ ਉਹਨੂੰ ਕਦੇ ਆਪਣੀ ਸਹੇਲੀ ਦੇ ਘਰ ਜਾਣ ਦਾ ਮੌਕਾ ਨਹੀਂ ਮਿਲਿਆ। ਜਦੋਂ ਨਿੰਮੋ ਆਪਣੀ ਸਹੇਲੀ ਰੱਜੋ ਦੇ ਘਰ ਗਈ, ਰੱਜੋ ਨਿੰਮੋ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਹ ਖੁਦ ਉਸ ਨੂੰ ਬੱਸ ਸਟੈਂਡ 'ਤੇ ਲੈਣ ਆਈ ਸੀ ਤੇ ਕਿਹਾ ਸੀ ਕਿ ਚਿੰਤਾ ਦੀ ਕੋਈ ਗੱਲ ਨਹੀਂ, ਤੂੰ ਜਦੋਂ ਤੱਕ ਚਾਹਵੇਂ ਮੇਰੇ ਕੋਲ ਰਹਿ ਸਕਦੀ ਹੈ। ਨਿੰਮੋ ਦੀ ਦੁੱਖ ਭਰੀ ਕਹਾਣੀ ਸੁਣ ਕੇ ਰੱਜੋ ਨੂੰ ਵੀ ਬਹੁਤ ਬੁਰਾ ਲੱਗਿਆ ਸੀ। ਪਰ ਨਿੰਮੋ ਨੂੰ ਨਹੀਂ ਸੀ ਪਤਾ ਕਿ ਉਸ ਲਈ ਰੱਜੋ ਦੇ ਘਰ ਚੈਨ ਨਾਲ ਰਹਿਣਾ ਵੀ ਬੜਾ ਮੁਸ਼ਕਿਲ ਹੋ ਜਾਵੇਗਾ। ਰੱਜੋ ਦੇ ਘਰ ਵਾਲੇ ਕੁਲਵੀਰੇ ਦੀਆਂ ਗੰਦੀਆਂ ਨਜ਼ਰਾਂ ਲਗਾਤਾਰ ਉਹਨੂੰ ਘੂਰਦੀਆਂ ਰਹਿੰਦੀਆਂ ਸਨ। ਨਿੰਮੋ ਜ਼ਿਆਦਾ ਤੋਂ ਜ਼ਿਆਦਾ ਉਸ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ, ਪਰ ਉਹ ਨਿੰਮੋ ਕੋਲ ਆਉਣ ਦੀ ਤਾਂਘ ਵਿੱਚ ਰਹਿੰਦਾ। ਰੱਜੋ ਦੇ ਸਾਹਮਣੇ ਤਾਂ ਕੁਲਵੀਰਾ ਬੜੀ ਸ਼ਰਾਫਤ ਦਿਖਾਉਂਦਾ, ਪਰ ਉਸ ਨੂੰ ਕਦੇ ਇਕੱਲਿਆਂ ਵੇਖ ਕੇ ਉਹ ਨਿੰਮੋ ਨੂੰ ਇੱਧਰ-ਉੱਧਰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ, ਕਦੇ ਉਸ ਨੂੰ ਜੱਫੀ ਵਿੱਚ ਲੈ ਲੈਂਦਾ। ਉਹ ਬਹੁਤ ਮੁਸ਼ਕਿਲ ਆਪਣੇ ਆਪ ਨੂੰ ਉਸ ਦੇ ਚੁੰਗਲ ਵਿੱਚੋਂ ਛੁਡਾਉਂਦੀ। ਉਹ ਕਈ ਵਾਰੀ ਸੋਚਦੀ ਕਿ ਇਹ ਸਭ ਮੈਂ ਰੱਜੋ ਨੂੰ ਦੱਸ ਦੇਵਾਂ, ਪਰ ਫਿਰ ਮਨ ਵਿੱਚ ਸੋਚਦੀ, ਕਿਤੇ ਰੱਜੋ ਮੈਨੂੰ ਇੰਨਾ ਗਲਤ ਸਮਝ ਬੈਠੇ, ਕਿਉਂਕਿ ਉਸਦਾ ਪਤੀ ਕੁਲਵੀਰਾ ਤਾਂ ਦੁਨੀਆ ਦੀ ਨਜ਼ਰ ਵਿੱਚ ਇੱਕ ਚੰਗਾ ਇਨਸਾਨ ਹੈ। ਨਿੰਮੋ ਸੋਚਦੀ ਹੈ ਕਿ ਉਹਦੀ ਅਜਿਹੀ ਸਥਿਤੀ ਵੀ ਨਹੀਂ ਹੈ ਕਿ ਉਹ ਸਾਰਿਆਂ ਦੇ ਸਾਹਮਣੇ ਕੁਲਵੀਰੇ ਦੇ ਉੱਪਰ ਉਂਗਲੀ ਚੁੱਕ ਸਕੇ। ਇਸ ਮੁਸ਼ਕਲ ਵਕਤ ਵਿੱਚ ਰੱਜੋ ਨੇ ਤਾਂ ਮੇਰਾ ਸਾਥ ਦਿੱਤਾ ਹੈ, ਆਪਣੇ ਘਰ ਵਿੱਚ ਰਹਿਣ ਲਈ ਜਗ੍ਹਾ ਦਿੱਤੀ ਹੈ।
ਕਿਸ ਤਰ੍ਹਾਂ ਉਹ ਆਪਣੇ ਪਤੀ ਦੇ ਪ੍ਰਤੀ ਵਿਰੁੱਧ ਕੁਝ ਬੋਲ ਸਕਦੀ ਹੈ। ਇਸ ਕਰਕੇ ਉਹ ਚੁੱਪਚਾਪ ਰਹਿੰਦੀ ਅਤੇ ਨਿੰਮੋ ਦੀ ਚੁੱਪੀ ਦਾ ਫਾਇਦਾ ਕੁਲਵੀਰਾ ਚੁੱਕ ਲੈਂਦਾ। ਪਹਿਲਾਂ ਖੁਦ ਹੀ ਕੁਲਵੀਰਾ ਕਮਰੇ ਵਿੱਚ ਆ ਜਾਂਦਾ, ਫਿਰ ਸੌਰੀ ਸੌਰੀ ਬੋਲ ਕੇ ਕਮਰੇ ਤੋਂ ਬਾਹਰ ਚਲਾ ਜਾਂਦਾ। ਕਈ ਵਾਰ ਨਿੰਮੋ ਨੇ ਵੀ ਨੋਟਿਸ ਕੀਤਾ, ਕੁਲਵੀਰਾ ਉਸ ਦੇ ਕਮਰੇ ਦੀ ਤਾਂਕ ਝਾਂਕ ਕਰਦਾ ਰਹਿੰਦਾ। ਨਿੰਮੋ ਸੋਚਦੀ, ਕਿਸ ਤਰ੍ਹਾਂ ਪਤੀ ਦੇ ਸਾਥ ਤੋਂ ਬਿਨਾਂ ਸਾਰੀ ਦੁਨੀਆ ਦੇ ਮਰਦ ਇੱਕ ਔਰਤ ਨੂੰ ਗੰਦਾ ਬਣਾਉਣ ਵਿੱਚ ਲੱਗੇ ਰਹਿੰਦੇ ਹਨ। ਫਿਰ ਉਸਦਾ ਮਨ ਕਰਦਾ ਕਿ ਉਹ ਵਾਪਸ ਆਪਣੇ ਪਤੀ ਦੀਪ ਕੋਲ ਵਾਪਸ ਚਲੀ ਜਾਵੇ, ਪਰ ਜਦੋਂ ਫਿਰ ਉਹਦੇ ਜ਼ੁਲਮਾਂ ਨੂੰ ਯਾਦ ਕਰਦੀ, ਉਸਦਾ ਰੋਮ-ਰੋਮ ਡਰ ਜਾਂਦਾ। ਉਹ ਵਾਪਸ ਜਾਣ ਦਾ ਖਿਆਲ ਛੱਡ ਦਿੰਦੀ। ਉਹ ਸੋਚਦੀ ਹੈ, ਅਗਰ ਮੈਨੂੰ ਕੋਈ ਨੌਕਰੀ ਮਿਲ ਜਾਵੇ ਅਤੇ ਨਾਲ ਦੀ ਨਾਲ ਹੀ ਮੈਂ ਆਪਣੇ ਰਹਿਣ ਦਾ ਵੀ ਕੋਈ ਬੰਦੋਬਸਤ ਕਰ ਲਵਾਂ। ਪਰ ਰੱਜੋ ਉਸਨੂੰ ਕਹਿੰਦੀ ਹੈ ਕਿ ਇੰਨੀ ਜਲਦੀ ਵੀ ਕੀ ਹੈ ਜਾਣ ਦੀ, ਕੀ ਉਸਨੂੰ ਮੇਰੇ ਘਰ ਵਿੱਚ ਕੋਈ ਤਕਲੀਫ ਹੈ? ਪਰ ਉਹ ਰੱਜੋ ਨੂੰ ਕਿਸ ਤਰ੍ਹਾਂ ਸਮਝਾਵੇ? ਹੁਣ ਉਸਦਾ ਰੱਜੋ ਦੇ ਘਰ ਰਹਿਣਾ ਖਤਰੇ ਤੋਂ ਖਾਲੀ ਨਹੀਂ ਸੀ। ਉਸ ਰਾਤ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਨਾਲ ਨਿੰਮੋ ਇੱਕਦਮ ਉੱਠ ਕੇ ਬੈਠ ਗਈ। ਦੇਖਿਆ ਤਾਂ ਕੁਲਵੀਰਾ ਚੋਰਾਂ ਦੀ ਤਰ੍ਹਾਂ ਉਸਦੇ ਕਮਰੇ ਵਿੱਚ ਆ ਰਿਹਾ ਸੀ। ਜਦ ਨਿੰਮੋ ਨੇ ਪੁੱਛਿਆ ਕਿ ਕੀ ਕੁਝ ਚਾਹੀਦਾ ਏ, ਤਾਂ ਉਹ ਬੇਸ਼ਰਮਾਂ ਵਾਂਗੂ ਹੱਸਦਾ ਹੋਇਆ ਕਹਿਣ ਲੱਗਿਆ ਕਿ ਮੈਨੂੰ ਲੱਗਿਆ ਕਿ ਤੂੰ ਬੋਰ ਹੋ ਰਹੀ ਹੋਵੇਂਗੀ, ਇਸ ਲਈ ਤੈਨੂੰ ਕੰਪਨੀ ਦੇਣ ਵਾਸਤੇ ਆ ਗਿਆ। ਨਹੀਂ ਨਹੀਂ, ਮੈਂ ਤਾਂ ਬਿਲਕੁਲ ਠੀਕ ਹਾਂ, ਤੁਸੀਂ ਜਾਓ। ਇਹ ਕਹਿ ਕੇ ਨਿੰਮੋ ਨੇ ਦਰਵਾਜ਼ੇ ਦੀ ਚਿਟਕਣੀ ਲਗਾ ਦਿੱਤੀ ਅਤੇ ਚੈਨ ਦਾ ਸਾਹ ਲਿਆ। ਪਰ ਪਾਣੀ ਵਿੱਚ ਰਹਿ ਕੇ ਉਹ ਮਗਰਮੱਛ ਨਾਲ ਕਦੋਂ ਤੱਕ ਵੈਰ ਰੱਖ ਸਕਦੀ ਸੀ? ਨਾ ਚਾਹੁੰਦੇ ਹੋਏ ਵੀ ਉਸਨੂੰ ਕੁਲਵੀਰੇ ਨਾਲ ਉੱਠਣਾ ਬੈਠਣਾ, ਖਾਣਾ ਪੀਣਾ ਪੈਂਦਾ। ਕਈ ਵਾਰ ਤਾਂ ਕੁਲਵੀਰਾ ਖਾਣੇ ਦੇ ਟੇਬਲ ਦੇ ਥੱਲਿਓਂ ਉਸਦੇ ਪੈਰਾਂ ਵਿੱਚ ਆਪਣਾ ਪੈਰ ਫਿਸਾ ਦਿੰਦਾ। ਇਸ ਹਰਕਤ ਨਾਲ ਨਿੰਮੋ ਦਾ ਚਿਹਰਾ ਸ਼ਰਮ ਦੇ ਨਾਲ ਥੱਲੇ ਝੁਕ ਜਾਂਦਾ ਅਤੇ ਉਸਨੂੰ ਕੁਲਵੀਰੇ ਤੋਂ ਨਫ਼ਰਤ ਹੋਣ ਲੱਗ ਪੈਂਦੀ, ਪਰ ਬਰਦਾਸ਼ਤ ਕਰਨਾ ਉਸਦੀ ਮਜਬੂਰੀ ਬਣ ਚੁੱਕੀ ਸੀ। ਇੱਕ ਰਾਤ ਪਤਾ ਨਹੀਂ ਕੁਲਵੀਰੇ ਤੇ ਇਸ ਤਰ੍ਹਾਂ ਉਸਦੇ ਕਮਰੇ ਵਿੱਚ ਆਇਆ ਤੇ ਉਸਦੇ ਨਾਲ ਜ਼ਬਰਦਸਤੀ ਕਰਨ ਲੱਗਿਆ। ਇਹ ਕੀ ਕਰ ਰਹੇ ਹੋ ਤੁਸੀਂ? ਛੱਡੋ ਮੈਨੂੰ। ਇਹ ਕਹਿ ਕੇ ਨਿੰਮੋ ਕੁਲਵੀਰੇ ਦੇ ਚੁੰਗਲ ਚੋਂ ਬਾਹਰ ਨਿਕਲ ਗਈ ਅਤੇ ਬਾਹਰ ਭੱਜ ਗਈ। ਇਹ ਆਵਾਜ਼ਾਂ ਸੁਣ ਕੇ ਜਦੋਂ ਰੱਜੋ ਕਮਰੇ ਚੋਂ ਬਾਹਰ ਆਈ ਤਾਂ ਦੇਖ ਕੇ ਹੈਰਾਨ ਰਹਿ ਗਈ। ਪਰ ਚਾਲਾਕ ਕੁਲਵੀਰ ਨੇ ਆਪਣੀ ਪਤਨੀ ਦੇ ਸਾਹਮਣੇ ਵਿਚਾਰਾ ਬਣਨ ਦੀ ਐਕਟਿੰਗ ਕੀਤੀ ਅਤੇ ਸਾਰਾ ਦੋਸ਼ ਨਿੰਮੋ ਦੇ ਉੱਤੇ ਲਗਾ ਦਿੱਤਾ ਅਤੇ ਕਹਿਣ ਲੱਗਿਆ ਕਿ ਨਿੰਮੋ ਹੀ ਉਹਦੇ ਉੱਪਰ ਡੋਰੇ ਪਾ ਰਹੀ ਸੀ। ਅੱਜ ਮੌਕਾ ਵੇਖ ਉਸਨੇ ਉਹਦੇ ਨਾਲ ਜ਼ਬਰਦਸਤੀ ਕਰਨ ਲੱਗੀ। ਨਿੰਮੋ ਕਹਿੰਦੀ ਰਹੀ ਕਿ ਕੁਲਵੀਰ ਝੂਠ ਬੋਲ ਰਿਹਾ ਏ, ਉਹੀ ਉਸਦੇ ਉੱਪਰ ਆਪਣੀ ਗੰਦੀ ਨਜ਼ਰ ਰੱਖਦਾ ਸੀ। ਅੱਜ ਉਸਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਰੱਜੋ, ਮੇਰੇ ਉੱਤੇ ਵਿਸ਼ਵਾਸ ਕਰ, ਮੈਂ ਕੁਛ ਨਹੀਂ ਕੀਤਾ। ਪਰ ਰੱਜੋ ਨੇ ਨਿੰਮੋ ਨੂੰ ਇੱਕ ਵੀ ਪਰ ਰੱਜੋ ਨੇ ਨਿੰਮੋ ਦੀ ਇੱਕ ਵੀ ਗੱਲ ਉੱਪਰ ਵਿਸ਼ਵਾਸ ਨਹੀਂ ਕੀਤਾ ਅਤੇ ਉਸਨੂੰ ਰਾਤ ਨੂੰ ਹੀ ਆਪਣੇ ਘਰੋਂ ਨਿਕਲ ਜਾਣ ਦਾ ਹੁਕਮ ਸੁਣਾ ਦਿੱਤਾ। ਉਸਨੇ ਇਹ ਤੱਕ ਕਹਿ ਦਿੱਤਾ ਕਿ ਤੂੰ ਤਾਂ ਆਸਤੀਨ ਦਾ ਸੱਪ ਨਿਕਲੀ, ਮੇਰੇ ਕੋਲ ਗਲਤੀ ਹੋ ਗਈ ਜੋ ਤੂੰ ਜੋ ਤੈਨੂੰ ਮੈਂ ਆਪਣੇ ਘਰ ਰੱਖਿਆ। ਪਰ ਉਸਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਉਸਦੇ ਪਤੀ ਦੀ ਵੀ ਗਲਤੀ ਹੋ ਸਕਦੀ ਸੀ। ਨਿੰਮੋ ਰੋਂਦੀ ਰੋਂਦੀ ਨੇ ਕਿੰਨੀ ਵਾਰ ਕਿਹਾ ਕਿ ਮੇਰੀ ਕੋਈ ਗਲਤੀ ਨਹੀਂ ਹੈ, ਮੈਂ ਇੰਨੀ ਰਾਤ ਕਿੱਥੇ ਜਾਵਾਂਗੀ, ਮੈਨੂੰ ਸਵੇਰ ਤੱਕ ਦੀ ਮੋਹਲਤ ਦੇ ਦੇ, ਜਦ ਸਵੇਰ ਹੋਵੇਗੀ ਤਾਂ ਮੈਂ ਖੁਦ ਹੀ ਤੇਰੇ ਘਰੋਂ ਚਲੀ ਜਾਵਾਂਗੀ। ਪਰ ਰੱਜੋ ਨੇ ਧੱਕੇ ਮਾਰ ਕੇ ਉਸਨੂੰ ਆਪਣੇ ਘਰ ਤੋਂ ਬਾਹਰ ਕੱਢ ਦਿੱਤਾ। ਇਸ ਹਨੇਰੀ ਰਾਤ ਵਿੱਚ ਉਹ ਕਿੱਥੇ ਜਾਂਦੀ? ਨਾ ਤਾਂ ਉਹ ਘਰ ਵਾਲੇ ਦੇ ਦਰਵਾਜ਼ੇ ਉਸਦੇ ਲਈ ਖੁੱਲ੍ਹਾ ਸੀ, ਨਾ ਹੀ ਮਾਂ ਦੇ ਘਰ ਦਾ ਦਰਵਾਜ਼ਾ। ਉਸਦੀ ਭੈਣਾਂ ਵਰਗੀ ਸਹੇਲੀ ਨੇ ਵੀ ਉਸ 'ਤੇ ਵਿਸ਼ਵਾਸ ਨਾ ਕੀਤਾ ਅਤੇ ਉਸਨੂੰ ਘਰੋਂ ਬਾਹਰ ਕੱਢ ਦਿੱਤਾ। ਹੁਣ ਉਸਦੇ ਕੋਲ ਸਿਰਫ ਇੱਕ ਹੀ ਰਸਤਾ ਬਚਿਆ ਸੀ, ਉਹ ਸੀ ਮੌਤ ਦਾ। ਵੈਸੇ ਵੀ ਹੁਣ ਉਹਦੇ ਕੋਲ ਜੀਣ ਦੇ ਲਈ ਕੋਈ ਰਾਹ ਵੀ ਨਹੀਂ ਸੀ। ਉਹ ਪਾਗਲਾਂ ਦੀ ਤਰ੍ਹਾਂ ਸੜਕ ਉੱਤੇ ਚੱਲ ਰਹੀ ਸੀ ਮਰਨ ਦੇ ਲਈ, ਮਗਰ ਉਹਨੂੰ ਇਹ ਨਹੀਂ ਸੀ ਪਤਾ ਕਿ ਕੁਝ ਗੁੰਡੇ ਉਹਦਾ ਪਿੱਛਾ ਕਰ ਰਹੇ ਹਨ। ਮੌਕਾ ਮਿਲਦੇ ਹੀ ਉਹਨਾਂ ਤਿੰਨਾਂ ਗੁੰਡਿਆਂ ਨੇ ਇੱਕ ਸੁੰਨਸਾਨ ਗਲੀ ਵਿੱਚ ਨਿੰਮੋ ਨੂੰ ਦਬੋਚ ਲਿਆ, ਉਸ ਨਾਲ ਜ਼ਬਰਦਸਤੀ ਕਰਨ ਲੱਗੇ। ਨਿੰਮੋ ਜ਼ੋਰ-ਜ਼ੋਰ ਦੀ ਚੀਕਾਂ ਮਾਰਨ ਲੱਗੀ। ਇੰਨੀ ਰਾਤ ਵਿੱਚ ਸੁੰਨਸਾਨ ਗਲੀ 'ਚ ਉਸਦੀ ਆਵਾਜ਼ ਕੌਣ ਸੁਣਦਾ? ਪਰ ਉਸੇ ਵਕਤ ਗਲੀ ਵਿੱਚ ਤੇਜ਼ ਰਫ਼ਤਾਰ ਨਾਲ ਆਉਂਦੀ ਹੋਈ ਇੱਕ ਗੱਡੀ ਉਸਦੇ ਸਾਹਮਣੇ ਆ ਕੇ ਰੁਕੀ। ਗੱਡੀ ਦੀ ਤੇਜ਼ ਰੋਸ਼ਨੀ ਨਾਲ ਉਹਨਾਂ ਗੁੰਡਿਆਂ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਹ ਚੀਕਣ ਲੱਗੇ, ਕੌਣ ਹੈ ਤੂੰ? ਹਿੰਮਤ ਹੈ ਤਾਂ ਸਾਹਮਣੇ ਆ। ਰਾਤ ਦੇ ਅੰਧੇਰੇ ਵਿੱਚ ਕੁੱਤੇ ਦੀ ਤਰ੍ਹਾਂ ਭੌਂਕਣ ਵਾਲੇ, ਹਿੰਮਤ ਹੈ ਤਾਂ ਤੂੰ ਮੇਰੇ ਸਾਹਮਣੇ ਆ ਕੇ ਭੌਂਕ। ਇੱਕ ਗਰਜਦੀ ਹੋਈ ਆਵਾਜ਼ ਸੁਣ ਤਿੰਨੇ ਗੁੰਡੇ ਹੀ ਚੌਂਕ ਗਏ, ਪਰ ਜਦੋਂ ਆਪਣੇ ਸਾਹਮਣੇ ਇੱਕ ਔਰਤ ਨੂੰ ਦੇਖ ਉਹਨਾਂ ਦਾ ਹਾਸਾ ਨਿਕਲ ਗਿਆ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਇੱਕ ਇਕੱਲੀ ਔਰਤ ਸਾਡਾ ਕੀ ਵਿਗਾੜ ਲਵੇਗੀ, ਕਿਉਂਕਿ ਮਰਦਾਂ ਦੀ ਮਾਨਸਿਕਤਾ ਹੀ ਔਰਤ ਨੂੰ ਲੈ ਕੇ ਇੰਨੀ ਕਮਜ਼ੋਰ ਹੈ ਕਿ ਔਰਤ ਸਿਰਫ ਇੱਕ ਅਬਲਾ ਨਾਰੀ ਹੈ, ਇਸ ਤੋਂ ਵੱਧ ਕੁਛ ਨਹੀਂ। ਉਹ ਔਰਤ ਨੂੰ ਜਦੋਂ ਚਾਹੁਣ ਆਪਣੇ ਪੈਰਾਂ ਥੱਲੇ ਰੌਂਦ ਸਕਦੇ ਹਨ। ਪਰ ਉਸ ਔਰਤ ਨੇ ਉਹਨਾਂ ਗੁੰਡਿਆਂ ਨੂੰ ਆਪਣੀਆਂ ਲੱਤਾਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਉਹਨਾਂ ਗੁੰਡਿਆਂ ਨੂੰ ਇੰਨਾ ਕੁੱਟਿਆ ਕਿ ਉਹ ਭੱਜਣ ਦੇ ਵੀ ਲਾਇਕ ਨਾ ਰਹੇ। ਤਦ ਤੱਕ ਪੁਲਿਸ ਵੀ ਉੱਥੇ ਆ ਗਈ ਸੀ ਅਤੇ ਤਿੰਨਾਂ ਗੁੰਡਿਆਂ ਨੂੰ ਘਸੀਟਦੇ ਹੋਏ ਉਹ ਗੱਡੀ 'ਚ ਬਿਠਾ ਕੇ ਲੈ ਗਈ। ਚਾਲੀ ਸਾਲ ਦੀ ਉਸ ਔਰਤ ਦੀ ਫੁਰਤੀ ਅਤੇ ਨਿਡਰਤਾ ਨੂੰ ਦੇਖਦੇ ਹੋਏ ਨਿੰਮੋ ਵੀ ਦੰਗ ਰਹਿ ਗਈ। ਘਰੋਂ ਭੱਜ ਕੇ ਆਈ ਹੈ ਜਾਂ ਫਿਰ ਕਿਸੇ ਨਹਿਰ ਵਿੱਚ ਡੁੱਬ ਕੇ ਮਰਨ ਜਾ ਰਹੀ ਸੀ? ਜਦੋਂ ਉਸ ਔਰਤ ਨੇ ਨਿੰਮੋ ਨੂੰ ਇਹ ਸਵਾਲ ਕੀਤਾ ਤਾਂ ਨਿੰਮੋ ਸਹਿਮ ਗਈ ਅਤੇ ਔਰਤ ਨੂੰ ਬੋਲੀ, ਇਹਦਾ ਮਤਲਬ ਕਿ ਮੈਂ ਠੀਕ ਹਾਂ, ਚੱਲ ਬੈਠ ਗੱਡੀ 'ਚ। ਪਰ ਨਿੰਮੋ ਅਜੇ ਵੀ ਉੱਥੇ ਡਰੀ ਸਹਿਮੀ ਉਵੇਂ ਹੀ ਖੜ੍ਹੀ ਸੀ। ਉਸ ਨੂੰ ਡਰ ਲੱਗ ਰਿਹਾ ਸੀ, ਪਤਾ ਨਹੀਂ ਇਹ ਔਰਤ ਕੌਣ ਹੈ ਅਤੇ ਉਸ ਨੂੰ ਕਿੱਥੇ ਲੈ ਕੇ ਜਾਵੇਗੀ, ਕਿਉਂਕਿ ਹੁਣ ਉਸ ਦਾ ਵਿਸ਼ਵਾਸ ਸਭ ਉੱਪਰੋਂ ਉੱਠ ਚੁੱਕਿਆ ਸੀ। ਡਰ ਨਾ, ਗੱਡੀ ਵਿੱਚ ਬੈਠ, ਉਸਨੇ ਫਿਰ ਨਿੰਮੋ ਨੂੰ ਕਿਹਾ ਤਾਂ ਨਿੰਮੋ ਨੂੰ ਗੱਡੀ ਵਿੱਚ ਬੈਠਣਾ ਹੀ ਪਿਆ, ਕਿਉਂਕਿ ਹੁਣ ਉਹਦੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਥੋੜ੍ਹੀ ਦੇਰ ਬਾਅਦ ਗੱਡੀ ਇੱਕ ਟਾਵਰ ਦੇ ਕੋਲ ਜਾ ਕੇ ਰੁਕੀ। ਗੱਡੀ ਦੀ ਹਾਰਨ ਦੀ ਆਵਾਜ਼ ਸੁਣਦੇ ਹੀ ਇੱਕ ਚੌਕੀਦਾਰ ਦੌੜ ਕੇ ਆਇਆ। ਉਸਨੇ ਦਰਵਾਜ਼ਾ ਖੋਲ੍ਹਿਆ ਅਤੇ ਬੜੇ ਸਤਿਕਾਰ ਨਾਲ ਉਸ ਔਰਤ ਨੂੰ ਫਤਿਹ ਬੁਲਾਈ।
ਉਸ ਔਰਤ ਦਾ ਘਰ ਅੱਠਵੀਂ ਮੰਜ਼ਿਲ 'ਤੇ ਸੀ। ਨਿੰਮੋ ਪੂਰੀ ਤਰ੍ਹਾਂ ਘਬਰਾਈ ਹੋਈ ਸੀ। ਉਸ ਦਾ ਦਿਲ ਜ਼ੋਰ ਦੀ ਧੜਕ ਰਿਹਾ ਸੀ ਕਿ ਪਤਾ ਨਹੀਂ ਹੁਣ ਅੱਗੇ ਕੀ ਹੋਣ ਵਾਲਾ ਹੈ। ਉਹ ਸੋਚ ਰਹੀ ਸੀ ਕਿਤੇ ਫਿਰ ਮੇਰੇ ਨਾਲ ਗਲਤ ਨਾ ਹੋ ਜਾਵੇ, ਪਰ ਘਰ ਦੇ ਅੰਦਰ ਦਾਖਲ ਹੁੰਦਿਆਂ ਹੀ ਉਸ ਨੂੰ ਅਜੀਬ ਜਿਹਾ ਅਹਿਸਾਸ ਹੋਇਆ। ਉਹ ਇੱਧਰ-ਉੱਧਰ ਦੇਖਣ ਲੱਗੀ। ਘਰ ਬਹੁਤਾ ਵੱਡਾ ਤੇ ਨਹੀਂ ਸੀ, ਪਰ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਹੋਇਆ ਸੀ। ਦੀਵਾਰਾਂ ਉੱਪਰ ਤਸਵੀਰਾਂ ਟੰਗੀਆਂ ਹੋਈਆਂ ਸਨ। ਖਿੜਕੀਆਂ ਦਰਵਾਜ਼ਿਆਂ ਉੱਪਰ ਲਹਿਰਾਉਂਦੇ ਪਰਦੇ। ਇੱਕ ਕੋਨੇ ਵਿੱਚ ਬੈੱਡ ਲੱਗਾ ਹੋਇਆ ਸੀ। ਚਾਹ ਪੀਵੇਂਗੀ? ਗੈਸ ਤੇ ਪਤੀਲੇ ਗੈਸ ਨੂੰ ਪਤੀਲੇ ਉੱਤੇ ਰੱਖਦੀ ਹੋਈ ਜਦ ਉਸ ਔਰਤ ਨੇ ਨਿੰਮੋ ਨੂੰ ਪੁੱਛਿਆ ਤਾਂ ਨਿੰਮੋ ਉਸ ਵੱਲ ਦੇਖਣ ਲੱਗ ਜਾਂਦੀ ਹੈ। ਚਾਹੇ ਮੈਂ ਕਿੰਨੀ ਵੀ ਲੇਟ ਘਰ ਵਾਪਸ ਕਿਉਂ ਨਾ ਆਵਾਂ, ਜਦੋਂ ਤੱਕ ਮੈਂ ਇੱਕ ਕੱਪ ਚਾਹ ਦਾ ਨਾ ਬਣਾ ਕੇ ਪੀ ਲਵਾਂ, ਮੈਨੂੰ ਮਜ਼ਾ ਨਹੀਂ ਆਉਂਦਾ। ਤੂੰ ਪੀਂਦੀ ਹੈ ਨਾ ਚਾਹ? ਸੁੱਕੇ ਹੋਏ ਗਲੇ ਨਾਲ ਨਿੰਮੋ ਨੇ ਹੌਲੀ ਜਿਹੀ ਕੁਰਸੀ 'ਤੇ ਬੈਠਦੇ ਹੋਏ ਕਿਹਾ, ਹਾਂ, ਪੀ ਲੈਂਦੀ ਹਾਂ। ਥੋੜ੍ਹੀ ਹੀ ਦੇਰ ਵਿੱਚ ਉਹ ਦੋ ਕੱਪ ਚਾਹ ਤੇ ਸੈਂਡਵਿਚ ਬਣਾ ਕੇ ਲੈ ਆਈ। ਨਿੰਮੋ ਨੂੰ ਚਾਹ ਦੇਣ ਤੋਂ ਬਾਅਦ ਉਹ ਔਰਤ ਕੁਰਸੀ 'ਤੇ ਬੈਠ ਕੇ ਚਾਹ ਪੀਣ ਲੱਗ ਪਈ। ਮੇਰਾ ਨਾਮ ਤੇ ਮੈਂ ਤੇਰਾ ਨਾਮ ਤੇ ਪੁੱਛਿਆ ਹੀ ਨਹੀਂ, ਕੀ ਨਾਮ ਹੈ ਤੇਰਾ? ਉਸ ਔਰਤ ਨੇ ਹੌਲੀ ਜਿਹੀ ਨਿੰਮੋ ਨੂੰ ਪੁੱਛਿਆ ਤਾਂ ਨਿੰਮੋ ਨੇ ਕਿਹਾ, ਨਿੰਮੋ। ਵਧੀਆ ਨਾਮ ਹੈ ਤੇਰਾ, ਮੇਰਾ ਨਾਮ ਸੰਦੀਪ ਹੈ। ਵੈਸੇ ਨਿੰਮੋ, ਤੂੰ ਇੰਨੀ ਦੁਖੀ ਨਜ਼ਰ ਕਿਉਂ ਆ ਰਹੀ ਹੈ? ਕੀ ਤੇਰੀ ਜ਼ਿੰਦਗੀ ਵਿੱਚ ਕੋਈ ਪਰੇਸ਼ਾਨੀ ਹੈ ਅਤੇ ਤੂੰ ਮਰਨ ਜਾ ਰਹੀ ਸੀ? ਸਵੇਰ ਦੀ ਚਾਹ ਪੀਂਦੇ ਹੋਏ ਜਦ ਸੰਦੀਪ ਨੇ ਨਿੰਮੋ ਨੂੰ ਪੁੱਛਿਆ ਤਾਂ ਨਿੰਮੋ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਪਏ। ਸੰਦੀਪ ਨੇ ਉਸ ਨੂੰ ਰੋਣ ਦਿੱਤਾ ਅਤੇ ਉਸ ਨੂੰ ਰੋਂਦੇ ਹੋਏ ਇਸ ਲਈ ਨਹੀਂ ਰੋਕਿਆ ਕਿ ਰੋਣ ਦੇ ਨਾਲ ਇਨਸਾਨ ਦਾ ਮਨ ਹਲਕਾ ਹੋ ਜਾਂਦਾ ਹੈ। ਕੁਝ ਦੇਰ ਰੋਣ ਤੋਂ ਬਾਅਦ ਜਦੋਂ ਉਸ ਦਾ ਮਨ ਹਲਕਾ ਹੋ ਗਿਆ ਤਾਂ ਨਿੰਮੋ ਦੱਸਣ ਲੱਗੀ, ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਅੱਗੇ ਹੋਰ ਪੜ੍ਹਨਾ ਚਾਹੁੰਦੀ ਸੀ। ਉਸ ਦਾ ਸ਼ੁਰੂ ਤੋਂ ਹੀ ਐਮ ਏ ਕਰਨ ਦਾ ਮਨ ਸੀ। ਉਸਨੇ ਅਤੇ ਉਸ ਦੀਆਂ ਸਹੇਲੀਆਂ ਨੇ ਸੋਚਿਆ ਸੀ ਕਿ ਉਹ ਗ੍ਰੈਜੂਏਸ਼ਨ ਤੋਂ ਬਾਅਦ ਐਮ ਏ ਦੀ ਪੜ੍ਹਾਈ ਕਰਨਗੀਆਂ। ਇਸ ਲਈ ਉਹ ਚਾਹੁੰਦੀ ਸੀ ਕਿ ਉਹ ਵੀ ਆਪਣੀ ਸਹੇਲੀਆਂ ਦੇ ਨਾਲ ਕਾਲਜ ਵਿੱਚ ਐਡਮਿਸ਼ਨ ਲੈ ਲਵੇ। ਪਰ ਨਿੰਮੋ ਦੇ ਮਾਤਾ-ਪਿਤਾ ਉਸ ਦਾ ਵਿਆਹ ਕਰ ਦੇਣਾ ਚਾਹੁੰਦੇ ਸੀ। ਕਿੰਨਾ ਕਿਹਾ ਸੀ ਨਿੰਮੋ ਨੇ, ਉਹ ਅੱਗੇ ਪੜ੍ਹਨਾ ਚਾਹੁੰਦੀ ਹੈ, ਉਸ ਨੂੰ ਅੱਗੇ ਪੜ੍ਹਨ ਦਿਓ। ਪਰ ਉਸ ਦੇ ਮਾਤਾ-ਪਿਤਾ ਦੀ ਸੋਚ ਸੀ ਕਿ ਵਕਤ ਦੇ ਨਾਲ ਕੁੜੀਆਂ ਦਾ ਵਿਆਹ ਹੋ ਜਾਵੇ ਤਾਂ ਵਧੀਆ ਗੱਲ ਹੈ। ਉਸ ਦੇ ਮਾਂ-ਬਾਪ ਸੋਚਦੇ ਸਨ ਕਿ ਕੁੜੀ ਮਾਂ-ਬਾਪ ਦੇ ਲਈ ਇੱਕ ਬੋਝ ਤੋਂ ਘੱਟ ਨਹੀਂ ਹੈ, ਜਿੰਨੀ ਜਲਦੀ ਹੋ ਸਕੇ ਇਸ ਬੋਝ ਨੂੰ ਲਾਹ ਦਿੱਤਾ ਜਾਵੇ ਤਾਂ ਵਧੀਆ ਹੈ। ਵਧੀਆ ਘਰ-ਬਾਰ ਮਿਲਣ ਦੇ ਨਾਲ ਹੀ ਨਿੰਮੋ ਦੇ ਮਾਤਾ-ਪਿਤਾ ਨੇ ਉਸ ਦਾ ਵਿਆਹ ਦੀਪ ਦੇ ਨਾਲ ਤੈਅ ਕਰ ਦਿੱਤਾ, ਜਿਹੜਾ ਕਿ ਸਰਕਾਰੀ ਮਹਿਕਮੇ ਦੇ ਵਿੱਚ ਇੱਕ ਚੰਗੇ ਅਹੁਦੇ 'ਤੇ ਲੱਗਿਆ ਹੋਇਆ ਸੀ। ਸ਼ਹਿਰ ਦੇ ਵਿੱਚ ਉਸਨੇ ਆਪਣਾ ਘਰ ਵੀ ਬਣਾ ਰੱਖਿਆ ਹੋਇਆ ਸੀ। ਹੋਰ ਕੀ ਚਾਹੀਦਾ ਸੀ ਉਹਨਾਂ ਨੂੰ? ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਧੀ ਉੱਥੇ ਜਾ ਕੇ ਸੁਖੀ ਵਸੇਗੀ, ਪਰ ਉਹਨਾਂ ਦੀ ਇਹ ਸੋਚ ਗਲਤ ਸੀ। ਵਧੀਆ ਨੌਕਰੀ ਅਤੇ ਵੱਡਾ ਘਰ ਹੋਣ ਦੇ ਨਾਲ ਲੋਕਾਂ ਦੇ ਵਿਚਾਰ ਵਧੀਆ ਅਤੇ ਦਿਲ ਚੰਗਾ ਨਹੀਂ ਹੋ ਜਾਂਦਾ। ਸਹੁਰੇ ਘਰ ਵਿੱਚ ਕੁਝ ਦਿਨ ਰਹਿਣ ਦੇ ਬਾਅਦ ਨਿੰਮੋ ਨੂੰ ਪਤਾ ਚੱਲਿਆ ਕਿ ਉਸਦਾ ਪਤੀ ਇੱਕ ਪਤੀ ਇੱਕ ਵਧੀਆ ਆਦਮੀ ਨਹੀਂ ਹੈ। ਉਹ ਸ਼ਰਾਬੀ ਹੋਣ ਦੇ ਨਾਲ-ਨਾਲ ਉਸ ਦੇ ਕਈ ਹੋਰ ਔਰਤਾਂ ਨਾਲ ਨਾਜਾਇਜ਼ ਸਬੰਧ ਵੀ ਸਨ। ਸ਼ਰਾਬ ਪੀਣਾ ਅਤੇ ਦੂਸਰੀਆਂ ਔਰਤਾਂ ਦੇ ਨਾਲ ਰਾਤਾਂ ਗੁਜ਼ਾਰਨਾ, ਇਹ ਉਸ ਦੀ ਆਦਤ ਸੀ। ਉਸ ਦੇ ਕਿੱਸੇ ਸਿਰਫ ਘਰ ਵਾਲਿਆਂ ਨੂੰ ਹੀ ਨਹੀਂ, ਬਲਕਿ ਮੁਹੱਲੇ ਵਾਲੇ ਵੀ ਸਾਰੇ ਜਾਣਦੇ ਸਨ। ਇਹ ਜਾਣਦੇ ਹੋਏ ਵੀ ਕਿ ਦੀਪ ਇੱਕ ਨੰਬਰ ਦਾ ਅਯਾਸ਼ ਪ੍ਰਸਤ ਇਨਸਾਨ ਹੈ, ਤਾਂ ਵੀ ਉਸ ਦਾ ਵਿਆਹ ਕਰ ਦਿੱਤਾ ਗਿਆ। ਇੱਕ ਦਿਨ ਜਦ ਨਿੰਮੋ ਨੇ ਇਸ ਗੱਲ 'ਤੇ ਲੜਾਈ ਕੀਤੀ ਤਾਂ ਉਸਨੇ ਇਹ ਕਿਹਾ ਕਿ ਜਦੋਂ ਤੁਹਾਡਾ ਬਾਹਰ ਦੂਸਰੀਆਂ ਔਰਤਾਂ ਨਾਲ ਸਬੰਧ ਹੈ ਤਾਂ ਫਿਰ ਤੁਸੀਂ ਵਿਆਹ ਕਿਉਂ ਕੀਤਾ? ਇਸ ਗੱਲ ਉੱਤੇ ਦੀਪ ਨੇ ਉਸ ਨੂੰ ਬਹੁਤ ਮਾਰਿਆ ਅਤੇ ਕਿਹਾ ਕਿ ਉਹ ਮਰਦ ਹੈ, ਉਹ ਜੋ ਚਾਹੇ ਕਰ ਸਕਦਾ ਹੈ। ਗੁੱਸੇ ਦੇ ਵਿੱਚ ਨਿੰਮੋ ਨੇ ਜਦ ਆਪਣੀ ਸੱਸ ਨੂੰ ਇਹ ਕਿਹਾ, ਜਦੋਂ ਤੁਹਾਨੂੰ ਪਤਾ ਸੀ ਕਿ ਤੁਹਾਡਾ ਪੁੱਤਰ ਸ਼ਰਾਬੀ ਹੈ, ਉਸਦੇ ਬਾਹਰ ਦੂਸਰੀਆਂ ਔਰਤਾਂ ਨਾਲ ਸਬੰਧ ਹਨ, ਤਾਂ ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕਿਉਂ ਕੀਤੀ? ਤੁਸੀਂ ਸਭ ਕੁਝ ਪਹਿਲੇ ਕਿਉਂ ਨਹੀਂ ਦੱਸ ਦਿੱਤਾ? ਕਿਉਂ ਤੁਸੀਂ ਆਪਣੇ ਪੁੱਤਰ ਦੀਆਂ ਇਹ ਗੰਦੀਆਂ ਆਦਤਾਂ ਨੂੰ ਛੁਪਾਇਆ? ਸੱਸ ਰੋਂਦੇ ਹੋਏ ਕਹਿਣ ਲੱਗੀ, ਮੈਨੂੰ ਲੱਗਿਆ ਸੀ ਕਿ ਵਿਆਹ ਤੋਂ ਬਾਅਦ ਮੇਰਾ ਪੁੱਤਰ ਸਹੀ ਰਸਤੇ ਉੱਪਰ ਆ ਜਾਵੇਗਾ। ਇੱਕ ਮਾਂ ਹੋ ਕੇ ਜਦ ਤੁਸੀਂ ਆਪਣੇ ਪੁੱਤਰ ਨੂੰ ਸਹੀ ਰਸਤੇ 'ਤੇ ਨਾ ਪਾ ਸਕੇ, ਫਿਰ ਤੁਸੀਂ ਮੇਰੇ ਤੋਂ ਇਹ ਉਮੀਦ ਕਿਸ ਤਰ੍ਹਾਂ ਲਾ ਲਈ ਕਿ ਮੈਂ ਉਸ ਨੂੰ ਸਹੀ ਰਸਤੇ 'ਤੇ ਲਿਆ ਸਕਦੀ ਹਾਂ? ਇਸ ਗੱਲ ਦਾ ਸੱਸ ਦੇ ਕੋਲ ਕੋਈ ਜਵਾਬ ਨਹੀਂ ਸੀ। ਆਪਣੇ ਪੁੱਤਰ ਦੀਆਂ ਇਹਨਾਂ ਆਦਤਾਂ ਤੋਂ ਪਰੇਸ਼ਾਨ ਹੋ ਕੇ ਨਿੰਮੋ ਦੀ ਸੱਸ ਆਪਣੀ ਧੀ ਕੋਲ ਰਹਿਣ ਲਈ ਚਲੇ ਗਈ। ਪਰ ਨਿੰਮੋ ਕਿੱਥੇ ਜਾਂਦੀ? ਹਰ ਰੋਜ਼ ਸ਼ਰਾਬ ਪੀ ਕੇ ਅੱਧੀ ਰਾਤ ਨੂੰ ਘਰ ਆਉਣਾ, ਕੁਝ ਪੁੱਛਣ 'ਤੇ ਉਲਟਾ ਨਿੰਮੋ ਨੂੰ ਕੁੱਟਣ ਲੱਗ ਜਾਣਾ, ਗੰਦੀਆਂ-ਗੰਦੀਆਂ ਗਾਲ੍ਹਾਂ ਦੇਣੀਆਂ ਦੀਪ ਦੀ ਰੋਜ਼ਾਨਾ ਦੀ ਜ਼ਿੰਦਗੀ ਦਾ ਆਦਤ ਬਣ ਚੁੱਕੀ ਸੀ। ਕਦੇ-ਕਦੇ ਤਾਂ ਬਿਨਾਂ ਕਿਸੇ ਗੱਲ ਤੋਂ ਹੀ ਨਿੰਮੋ ਨੂੰ ਕੁੱਟਣ ਲੱਗ ਪੈਣਾ ਅਤੇ ਗਾਲ੍ਹਾਂ ਕੱਢਣੀਆਂ। ਨਿੰਮੋ ਨੂੰ ਉਹ ਆਪਣੇ ਪੈਰ ਦੀ ਜੁੱਤੀ ਦੇ ਬਰਾਬਰ ਸਮਝਦਾ ਸੀ। ਦੀਪ ਨੂੰ ਇਹ ਸੀ ਕਿ ਪਤਨੀ ਉੱਪਰ ਜ਼ੁਲਮ ਕਰਨਾ ਉਸਦਾ ਹੱਕ ਹੈ, ਕਿਉਂਕਿ ਉਹ ਮਰਦ ਹੈ ਅਤੇ ਮਰਦ ਜੋ ਚਾਹੇ ਉਹ ਕਰ ਸਕਦਾ ਹੈ। ਨਿੰਮੋ ਦੇ ਉੱਪਰ ਉਸਦਾ ਅੱਤਿਆਚਾਰ ਹਰ ਰੋਜ਼ ਵੱਧਦਾ ਹੀ ਜਾ ਰਿਹਾ ਸੀ। ਜਦੋਂ ਨਿੰਮੋ ਆਪਣੀ ਮਾਂ ਨੂੰ ਆਪਣਾ ਦਰਦ ਦੱਸਦੀ ਤਾਂ ਉਲਟਾ ਉਸਦੀ ਮਾਂ ਉਸਨੂੰ ਸਮਝਾਉਂਦੀ ਅਤੇ ਕਹਿੰਦੀ ਕਿ ਹਰ ਮਰਦ ਇਸੇ ਤਰ੍ਹਾਂ ਦਾ ਹੁੰਦਾ ਹੈ, ਔਰਤ ਨੂੰ ਹੀ ਆਪਣਾ ਘਰ ਸੰਭਾਲ ਕੇ ਰੱਖਣਾ ਪੈਂਦਾ ਹੈ। ਇੱਕ ਰਾਤ ਦੀਪ ਆਪਣੇ ਨਾਲ ਇੱਕ ਔਰਤ ਨੂੰ ਲੈ ਆਇਆ। ਸਿੱਧਾ ਕਮਰੇ ਵਿੱਚ ਜਾ ਕੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਇਹ ਸਭ ਦੇਖ ਕੇ ਨਿੰਮੋ ਨੂੰ ਬਹੁਤ ਦੁੱਖ ਲੱਗਿਆ। ਇੱਕ ਪਤਨੀ ਕਿਵੇਂ ਬਰਦਾਸ਼ਤ ਕਰ ਸਕਦੀ ਹੈ ਉਸਦਾ ਪਤੀ ਉਸਦੇ ਅੱਖਾਂ ਦੇ ਸਾਹਮਣੇ ਹੀ ਕਿਸੇ ਗੈਰ ਔਰਤ ਨੂੰ ਘਰ ਲੈ ਆਵੇ? ਨਿੰਮੋ ਨੇ ਜ਼ੋਰ-ਜ਼ੋਰ ਦੀ ਦਰਵਾਜ਼ੇ ਨੂੰ ਖੜਕਾਉਣਾ ਸ਼ੁਰੂ ਕੀਤਾ ਤਾਂ ਗੁੱਸੇ ਵਿੱਚ ਦੀਪ ਬਾਹਰ ਆਇਆ। ਉਸਨੇ ਨਿੰਮੋ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਅਤੇ ਕਿਹਾ ਕਿ ਨਾ ਹੀ ਉਸਦੀ ਜ਼ਿੰਦਗੀ ਵਿੱਚ ਅਤੇ ਨਾ ਹੀ ਇਸ ਘਰ ਵਿੱਚ ਉਸਦੇ ਲਈ ਕੋਈ ਜਗ੍ਹਾ ਹੈ। ਨਿੰਮੋ ਰੋਂਦੀ ਰਹੀ, ਚੀਕਦੀ ਰਹੀ, ਬਾਰ-ਬਾਰ ਦਰਵਾਜ਼ਾ ਖੜਕਾਉਂਦੀ ਰਹੀ, ਪਰ ਦੀਪ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਆਂਢ-ਗੁਆਂਢ ਦੇ ਲੋਕ ਵੀ ਸਭ ਦੇਖ ਰਹੇ ਸੀ, ਪਰ ਕਿਸੇ ਨੇ ਵੀ ਉਹਨਾਂ ਦੇ ਘਰੇਲੂ ਝਗੜੇ ਵਿੱਚ ਦਖਲਅੰਦਾਜ਼ੀ ਨਾ ਕੀਤੀ ਅਤੇ ਤਮਾਸ਼ਾ ਦੇਖਦੇ ਹੋਏ ਆਪਣੇ ਘਰਾਂ ਨੂੰ ਚਲੇ ਗਏ। ਨਿੰਮੋ ਘੰਟਿਆਂ ਤੱਕ ਦਰਵਾਜ਼ੇ ਦੇ ਬਾਹਰ ਹੀ ਬੈਠੀ ਰੋਂਦੀ ਰਹੀ, ਪਰ ਦੀਪ ਨੇ ਦਰਵਾਜ਼ਾ ਨਾ ਖੋਲ੍ਹਿਆ। ਆਖਰ ਉਹ ਕੀ ਕਰਦੀ, ਥੱਕ ਹਾਰ ਕੇ ਉਹ ਆਪਣੇ ਪੇਕੇ ਘਰ ਆ ਗਈ।
ਪਰ ਪੇਕੇ ਘਰ ਵਿੱਚ ਵੀ ਉਸਦਾ ਵਾਸ ਨਾ ਹੋਇਆ, ਕਿਉਂਕਿ ਉਸਦੀ ਮਾਂ ਬਾਰ-ਬਾਰ ਉਸਨੂੰ ਇਹੀ ਸਮਝਾਉਂਦੀ ਰਹੀ ਕਿ ਉਹ ਆਪਣੇ ਘਰ ਵਾਪਸ ਚਲੀ ਜਾਵੇ, ਕਦੋਂ ਤੱਕ ਉਹ ਉਸਦਾ ਬੋਝ ਚੱਕਦੇ ਰਹਿਣਗੇ। ਉਸਦਾ ਭਰਾ ਵੱਧਦੇ ਹੋਏ ਖਰਚੇ ਨੂੰ ਲੈ ਕੇ ਉਸਨੂੰ ਹਰ ਰੋਜ਼ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਭਾਬੀ ਤਾਂ ਜਿਵੇਂ ਉਸਨੂੰ ਦੇਖਣਾ ਹੀ ਪਸੰਦ ਨਹੀਂ ਸੀ ਕਰਦੀ। ਨਿੰਮੋ ਅਕਸਰ ਸੋਚਦੀ ਕਿ ਕਦੋਂ ਉਹ ਇਸ ਘਰ ਦੇ ਵਿੱਚੋਂ ਨਿਕਲ ਜਾਵੇ। ਆਖਿਰ ਇੱਕ ਔਰਤ ਦੀ ਹੀ ਹਾਲਤ ਇੰਨੀ ਬੁਰੀ ਕਿਉਂ ਹੈ ਕਿ ਉਸ ਕੋਲ ਕੋਈ ਵੀ ਘਰ ਨਹੀਂ? ਔਰਤਾਂ ਨੂੰ ਹੀ ਕਿਉਂ ਇਹ ਸਭ ਕੁਝ ਸਹਿਣਾ ਪੈਂਦਾ ਹੈ? ਨਿੰਮੋ ਦੀ ਦੁੱਖ ਭਰੀ ਕਹਾਣੀ ਸੁਣ ਕੇ ਸੰਦੀਪ ਨੂੰ ਬਹੁਤ ਦੁੱਖ ਲੱਗਿਆ ਅਤੇ ਉਹ ਬੋਲੀ, ਇਹ ਕਿਹੜੀ ਨਵੀਂ ਗੱਲ ਹੈ ਨਿੰਮੋ, ਮਰਦ ਤਾਂ ਸ਼ੁਰੂ ਤੋਂ ਹੀ ਔਰਤਾਂ ਦੇ ਉੱਪਰ ਰਾਜ ਕਰਦੇ ਆਏ ਹਨ। ਉਹ ਹਮੇਸ਼ਾ ਔਰਤਾਂ ਨੂੰ ਆਪਣਾ ਗੁਲਾਮ ਸਮਝਦੇ ਹਨ। ਚਾਹੇ ਬਾਪ ਹੋਏ, ਚਾਹੇ ਭਰਾ, ਚਾਹੇ ਪਤੀ, ਸਾਰਿਆਂ ਨੇ ਹੀ ਔਰਤਾਂ ਨੂੰ ਦਬਾ ਕੇ ਰੱਖਿਆ ਹੈ। ਜਦ ਔਰਤ ਦਬ ਕੇ ਰਹਿੰਦੀ ਹੈ ਤਾਂ ਉਸਨੂੰ ਸਵਿੱਤਰੀ ਕਿਹਾ ਜਾਂਦਾ ਹੈ, ਜਦ ਉਹ ਨਹੀਂ ਦਬਦੀ ਤਾਂ ਉਸਨੂੰ ਬਦਚਲਣ ਬਣਾ ਦਿੱਤਾ ਜਾਂਦਾ ਹੈ। ਪਰ ਅੱਜ ਗੌਰ ਇਸ ਗੱਲ 'ਤੇ ਦੇਣਾ ਪੈਣਾ ਹੈ ਕਿ ਔਰਤਾਂ ਖੁਦ ਵੀ ਇਸ ਗੱਲ ਤੋਂ ਇਨਕਾਰ ਕਰਦੀਆਂ ਹਨ ਕਿ ਉਹਨਾਂ ਦੇ ਘਰ ਵਾਲੇ ਉਹਨਾਂ ਉੱਪਰ ਜ਼ੁਲਮ ਕਰਦੇ ਹਨ। ਅਗਰ ਉਹਨਾਂ ਨੂੰ ਪੁੱਛਿਆ ਜਾਵੇ ਤਾਂ ਇਹੋ ਜਵਾਬ ਮਿਲਦਾ ਹੈ ਕਿ ਇਹ ਉਹਨਾਂ ਦੀ ਘਰ ਦਾ ਮਾਮਲਾ ਹੈ, ਤੁਸੀਂ ਰਹਿਣ ਦਿਓ। ਚਾਹੇ ਪਤੀ ਕੁੱਟੇ ਮਾਰੇ, ਜਾਨ ਹੀ ਕਿਉਂ ਨਾ ਲੈ ਲਵੇ। ਪਰ ਕਈ ਔਰਤਾਂ ਆਪਣੇ ਪਤੀ ਨੂੰ ਪਤੀ ਦੇਵ, ਪਤੀ ਪਰਮੇਸ਼ਰ ਕਹਿੰਦੀਆਂ ਨੇ। ਮੈਂ ਤਾਂ ਕਹਿੰਦੀ ਹਾਂ ਕਿ ਤੁਹਾਨੂੰ ਉਸੇ ਦਿਨ ਹੀ ਆਪਣੇ ਪਤੀ ਦਾ ਘਰ ਛੱਡ ਦੇਣਾ ਚਾਹੀਦਾ ਸੀ ਜਦ ਤੈਨੂੰ ਉਸ ਦੀਆਂ ਕਰਤੂਤਾਂ ਦਾ ਪਤਾ ਲੱਗਿਆ ਸੀ, ਪਰ ਤੂੰ ਇਸ ਤਰ੍ਹਾਂ ਨਹੀਂ ਕੀਤਾ ਕਿਉਂਕਿ ਤੂੰ ਉਸਨੂੰ ਮੌਕਾ ਦਿੱਤਾ ਕਿ ਸ਼ਾਇਦ ਉਹ ਸੁਧਰ ਜਾਵੇ। ਤੁਹਾਡੀ ਹਰ ਇੱਕ ਗੱਲ ਸਹੀ ਹੈ, ਲੇਕਿਨ ਦੁੱਖ ਮੈਨੂੰ ਇਸ ਗੱਲ ਦਾ ਲੱਗਿਆ ਕਿ ਮੇਰੇ ਮਾਂ-ਬਾਪ ਨੇ ਵੀ ਮੈਨੂੰ ਨਹੀਂ ਸਮਝਿਆ। ਅਗਰ ਮੈਂ ਅਗਰ ਉਹ ਮੈਨੂੰ ਸਮਝ ਜਾਂਦੇ ਤਾਂ ਮੈਂ ਦਰ-ਦਰ ਦੀਆਂ ਠੋਕਰਾਂ ਨਾ ਖਾਂਦੀ। ਇਹ ਗੱਲ ਬੋਲਦੇ-ਬੋਲਦੇ ਨਿੰਮੋ ਰੋ ਪਈ। ਨਹੀਂ ਨਹੀਂ, ਰੋਣਾ ਨਹੀਂ, ਰੋਂਦੇ ਤਾਂ ਬੁਜ਼ਦਿਲ ਹਨ। ਤੂੰ ਤਾਂ ਇੱਕ ਬਹਾਦਰ ਕੁੜੀ ਹੈ, ਤੂੰ ਕਮਜ਼ੋਰ ਨਹੀਂ ਹੋ ਸਕਦੀ। ਨਿੰਮੋ, ਤੂੰ ਦੁਨੀਆ ਨੂੰ ਦਿਖਾ ਦੇ ਕਿ ਤੂੰ ਕਮਜ਼ੋਰ ਨਹੀਂ ਹੈ। ਤੇ ਇੱਕ ਗੱਲ ਹੋਰ, ਤੂੰ ਮੈਨੂੰ ਸੰਦੀਪ ਦੀਦੀ ਨਹੀਂ ਬਲਕਿ ਦੀਦੀ ਕਹਿ ਕੇ ਬੁਲਾ, ਮੈਨੂੰ ਜ਼ਿਆਦਾ ਵਧੀਆ ਲੱਗੇਗਾ। ਉਸਦੇ ਸਿਰ 'ਤੇ ਹੱਥ ਫੇਰਦੀ ਹੋਈ ਸੰਦੀਪ ਬੋਲੀ। ਉਸ ਨੂੰ ਫੜ ਕੇ ਨਿੰਮੋ ਉੱਚੀ-ਉੱਚੀ ਰੋਣ ਲੱਗ ਪਈ। ਅੱਜ ਪਹਿਲੀ ਵਾਰ ਕੋਈ ਇਸ ਤਰ੍ਹਾਂ ਦਾ ਮਿਲਿਆ ਜੋ ਮੇਰੇ ਦਰਦ ਨੂੰ ਸਮਝ ਰਿਹਾ, ਨਹੀਂ ਤਾਂ ਹਰ ਕਿਸੇ ਨੇ ਮੈਨੂੰ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ ਸੀ ਅਤੇ ਕਿਹਾ ਸੀ ਕਿ ਮੈਂ ਹੀ ਗਲਤ ਹਾਂ। ਬਸ ਬਸ, ਹੁਣ ਰੋਣਾ ਬੰਦ ਕਰ। ਨਿੰਮੋ ਦੀਆਂ ਅੱਖਾਂ ਪੂੰਝਦੀ ਹੋਈ ਸੰਦੀਪ ਬੋਲੀ, ਤੂੰ ਕਿਹਾ ਸੀ ਨਾ ਕਿ ਤੂੰ ਐਮ ਏ ਕਰਨਾ ਚਾਹੁੰਦੀ ਆਂ। ਹਾਂ, ਹੁਣ ਦੱਸ ਤੂੰ ਅੱਗੇ ਕੀ ਸੋਚਿਆ ਏ, ਐਮ ਏ ਕਰਨੀ ਹੈ ਜਾਂ ਫਿਰ ਆਤਮ ਹੱਤਿਆ? ਇਹ ਗੱਲ ਬੋਲ ਕੇ ਸੰਦੀਪ ਹੱਸੀ ਤਾਂ ਨਿੰਮੋ ਵੀ ਹੱਸ ਪਈ। ਦੇਖ, ਤੂੰ ਹੱਸਦੀ ਹੋਈ ਕਿੰਨੀ ਪਿਆਰੀ ਲੱਗਦੀ ਐ। ਦੀਦੀ, ਐਮ ਏ ਕਰਨਾ ਚਾਹੁੰਦੀ ਹਾਂ, ਇਹ ਮੇਰਾ ਸੁਪਨਾ ਹੈ, ਪਰ ਮੈਨੂੰ ਕੋਈ ਛੋਟੀ ਮੋਟੀ ਨੌਕਰੀ ਮਿਲ ਜਾਏ ਤਾਂ ਜੋ ਮੈਂ ਆਪਣਾ ਖਰਚ ਚੁੱਕ ਸਕਾਂ।
ਨਿੰਮੋ ਚਾਹੁੰਦੀ ਸੀ ਕਿ ਉਹ ਸੰਦੀਪ ਉੱਪਰ ਬੋਝ ਨਾ ਬਣੇ। ਸੰਦੀਪ ਵੀ ਨਹੀਂ ਚਾਹੁੰਦੀ ਸੀ ਕਿ ਨਿੰਮੋ ਨੂੰ ਲੱਗੇ ਕਿ ਮੈਂ ਉਹਦੇ ਉੱਪਰ ਅਹਿਸਾਨ ਕਰ ਰਹੀ ਹਾਂ। ਇਸ ਲਈ ਨਿੰਮੋ ਦੀ ਨੌਕਰੀ ਕਰਨ ਵਾਲੀ ਗੱਲ 'ਤੇ ਸੰਦੀਪ ਨੇ ਹਾਮੀ ਭਰ ਦਿੱਤੀ। ਸੰਦੀਪ ਅਨਾਥ ਬੱਚਿਆਂ ਦੇ ਇੱਕ ਐਨ ਜੀ ਓ ਚਲਾਉਂਦੀ ਸੀ। ਇਸ ਦੇ ਇਲਾਵਾ ਉਹ ਜ਼ਰੂਰਤਮੰਦਾਂ ਦੀ ਵੀ ਮਦਦ ਕਰਦੀ ਸੀ। ਸੰਦੀਪ ਦਾ ਵੱਡੇ ਵੱਡੇ ਲੋਕਾਂ ਨਾਲ ਉੱਠਣਾ ਬੈਠਣਾ ਸੀ। ਉਸਨੇ ਉਹਨਾਂ ਨੂੰ ਕਹਿ ਕੇ ਨਿੰਮੋ ਦੀ ਨੌਕਰੀ ਲਗਵਾ ਦਿੱਤੀ ਅਤੇ ਉਸ ਦਾ ਐਮ ਏ ਵਿੱਚ ਐਡਮਿਸ਼ਨ ਵੀ ਹੋ ਗਿਆ। ਜਿਹੜੀ ਨਿੰਮੋ ਪਹਿਲਾਂ ਹਰ ਵੇਲੇ ਉਦਾਸ ਰਹਿੰਦੀ, ਹੁਣ ਕਾਫੀ ਖੁਸ਼ ਰਹਿਣ ਲੱਗ ਪਈ ਸੀ। ਉਹਦੀ ਨਾਈਟ ਡਿਊਟੀ ਹੁੰਦੀ ਸੀ। ਉਹ ਸਵੇਰੇ ਉੱਠ ਕੇ ਸੰਦੀਪ ਦੇ ਨਾਲ ਘਰ ਦੇ ਕੰਮ ਕਾਜਾਂ ਵਿੱਚ ਹੱਥ ਵਟਾਉਂਦੀ, ਫਿਰ ਕਾਲਜ ਚਲੇ ਜਾਂਦੀ, ਦੇਰ ਰਾਤ ਘਰ ਵਾਪਸ ਆਉਂਦੀ। ਹੁਣ ਉਸ ਨੂੰ ਜ਼ਿੰਦਗੀ ਚੰਗੀ ਲੱਗਣ ਲੱਗ ਪਈ ਸੀ। ਐਮ ਏ ਦੀ ਪੜ੍ਹਾਈ ਪੂਰੀ ਹੁੰਦਿਆਂ ਹੀ ਉਸ ਨੂੰ ਇੱਕ ਸਕੂਲ ਵਿੱਚ ਵਧੀਆ ਨੌਕਰੀ ਮਿਲ ਗਈ। ਕੱਲ੍ਹ ਤੱਕ ਇਹੀ ਨਿੰਮੋ, ਜਿਸ ਦੇ ਰਹਿਣ ਦਾ ਕੋਈ ਟਿਕਾਣਾ ਨਹੀਂ ਸੀ, ਜੋ ਦਰ-ਦਰ ਦੀਆਂ ਠੋਕਰਾਂ ਖਾਣ ਵਾਸਤੇ ਮਜਬੂਰ ਸੀ, ਅੱਜ ਉਸ ਦੇ ਕੋਲ ਸਭ ਕੁਝ ਸੀ। ਸੰਦੀਪ ਅਤੇ ਨਿੰਮੋ ਉਹ ਛੋਟਾ ਜਿਹਾ ਘਰ ਛੱਡ ਕੇ ਹੁਣ ਵੱਡੇ ਘਰ ਵਿੱਚ ਸ਼ਿਫਟ ਹੋ ਗਈਆਂ ਸਨ। ਹੁਣ ਨਿੰਮੋ ਬੱਸ ਦੇ ਵਿੱਚ ਨਹੀਂ, ਸਗੋਂ ਆਪਣੀ ਗੱਡੀ ਵਿੱਚ ਸਕੂਲ ਜਾਂਦੀ ਸੀ। ਇਹ ਸੋਚ ਕੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਅਗਰ ਸੰਦੀਪ ਉਸ ਦੀ ਜ਼ਿੰਦਗੀ ਵਿੱਚ ਨਾ ਆਈ ਹੁੰਦੀ ਤਾਂ ਉਹ ਆਤਮ ਹੱਤਿਆ ਕਰ ਚੁੱਕੀ ਹੁੰਦੀ ਜਾਂ ਫਿਰ ਆਪਣੀ ਜ਼ਿੰਦਗੀ ਰੋ ਰੋ ਕੇ ਹੀ ਗੁਜ਼ਾਰ ਰਹੀ ਹੁੰਦੀ। ਪਰ ਅੱਜ ਉਸ ਦੀ ਜ਼ਿੰਦਗੀ ਉਮੰਗਾਂ ਨਾਲ ਭਰੀ ਹੋਈ ਸੀ। ਪਰ ਉਸ ਨੂੰ ਇੱਕ ਗੱਲ ਬੜਾ ਦੁੱਖ ਦਿੰਦੀ ਕਿ ਹਰ ਵੇਲੇ ਹੱਸਦੀ ਮੁਸਕਰਾਉਂਦੀ ਲੋਕਾਂ ਦੀ ਮਦਦ ਕਰਨ ਵਾਲੀ ਸੰਦੀਪ ਕਦੀ-ਕਦੀ ਉਦਾਸ ਕਿਉਂ ਹੋ ਜਾਂਦੀ ਹੈ। ਕਈ ਵਾਰ ਨਿੰਮੋ ਨੇ ਪੁੱਛਣਾ ਚਾਹਿਆ, ਪਰ ਉਹ ਇਹ ਸੋਚ ਕੇ ਰੁਕ ਜਾਂਦੀ, ਸ਼ਾਇਦ ਇਹ ਪੁੱਛਣਾ ਠੀਕ ਨਾ ਹੋਵੇ। ਉਸ ਰਾਤ ਬੈੱਡ 'ਤੇ ਦੋਨੋਂ ਲੇਟੀਆਂ ਹੋਈਆਂ ਸੀ। ਉਹਨਾਂ ਦੇ ਕੋਲ ਚਾਹ ਦੇ ਦੋ ਕੱਪ ਪਏ ਸੀ ਅਤੇ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗ ਗਈਆਂ। ਦੀ, ਅੱਜ ਵੀ ਇਹ ਸੋਚ ਕੇ ਹਾਸਾ ਆ ਜਾਂਦਾ ਹੈ ਕਿ ਕਿਵੇਂ ਤੁਸੀਂ ਉਹਨਾਂ ਤਿੰਨਾਂ ਗੁੰਡਿਆਂ ਨੂੰ ਮਾਰਿਆ ਸੀ। ਤੁਹਾਡੇ ਵਿੱਚ ਇੰਨੀ ਹਿੰਮਤ ਕਿੱਥੋਂ ਆਈ? ਮੈਂ ਤਾਂ ਕਦੀ ਨਾ ਮਾਰ ਸਕਾਂ ਅਤੇ ਤੁਸੀਂ ਤਾਂ ਉਹਨਾਂ ਤਿੰਨਾਂ ਨੂੰ ਇੰਨਾ ਮਾਰਿਆ ਕਿ ਉਹ ਉੱਠ ਕੇ ਭੱਜ ਵੀ ਨਾ ਸਕੇ। ਇਹ ਸਭ ਕੁਝ ਤੁਸੀਂ ਕਿਵੇਂ ਕਰ ਲਿਆ? ਨਿੰਮੋ ਨੇ ਜਦੋਂ ਸੰਦੀਪ ਨੂੰ ਇਹ ਪੁੱਛਿਆ ਤਾਂ ਉਸ ਦੀ ਇਹ ਗੱਲ ਸੁਣ ਕੇ ਸੰਦੀਪ ਹੱਸ ਪਈ ਅਤੇ ਫਿਰ ਬੋਲੀ ਕਿ ਇਹ ਮੈਂ ਇਸ ਕਰਕੇ ਕਰ ਪਾਈ ਕਿਉਂਕਿ ਮੈਂ ਕਰਾਟੇ ਦਾ ਕੋਰਸ ਕੀਤਾ ਹੋਇਆ ਏ। ਬਲੈਕ ਬੈਲਟ ਹਾਂ ਮੈਂ, ਸਮਝੀ? ਓਹ, ਤਾਂ ਹੀ। ਆਪਣੀਆਂ ਅੱਖਾਂ ਨੂੰ ਘੁਮਾਉਂਦੇ ਹੋਏ ਨਿੰਮੋ ਨੇ ਕਿਹਾ, ਇੱਕ ਗੱਲ ਪੁੱਛਾਂ ਕਿ ਅੱਜ ਤੱਕ ਤੁਸੀਂ ਵਿਆਹ ਕਿਉਂ ਨਹੀਂ ਕੀਤਾ? ਬਹੁਤ ਦਿਨਾਂ ਤੋਂ ਮੈਂ ਸੋਚ ਰਹੀ ਸੀ, ਆਖਰ ਮੈਂ ਤੁਹਾਡੇ ਤੋਂ ਪੁੱਛ ਹੀ ਲਿਆ। ਕਿਉਂਕਿ ਮੇਰੇ ਲਾਇਕ ਮੈਨੂੰ ਕੋਈ ਮਿਲਿਆ ਹੀ ਨਹੀਂ ਅਤੇ ਜੋ ਮਿਲਿਆ ਉਹ ਮੇਰਾ ਹੋ ਨਹੀਂ ਸਕਿਆ। ਬੋਲ ਕੇ ਸੰਦੀਪ ਚੁੱਪ ਹੋ ਗਈ। ਨਹੀਂ ਹੋ ਪਾਇਆ ਮਤਲਬ? ਨਿੰਮੋ ਅੱਜ ਸਭ ਕੁਝ ਜਾਣਨਾ ਚਾਹੁੰਦੀ ਸੀ ਕਿ ਆਖਿਰ ਸੰਦੀਪ ਇਕੱਲੀ ਕਿਉਂ ਰਹਿੰਦੀ ਹੈ। ਕਿਉਂਕਿ ਜਿਸ ਨਾਲ ਮੈਂ ਪਿਆਰ ਕੀਤਾ ਉਹ ਇਨਸਾਨ ਧੋਖੇਬਾਜ਼ ਨਿਕਲਿਆ। ਉਸਨੇ ਸਿਰਫ ਮੇਰਾ ਫਾਇਦਾ ਚੁੱਕਿਆ। ਮੈਂ ਅੱਜ ਵੀ ਸੋਚਦੀ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਮੈਂ ਕਿੰਨੀ ਮੂਰਖ ਸੀ ਜੋ ਉਸਨੂੰ ਪਹਿਚਾਣ ਹੀ ਨਹੀਂ ਪਾਈ। ਪਤਾ ਹੈ ਨਿੰਮੋ, ਮੈਂ ਉਹਦੇ ਵਾਸਤੇ ਕਿੰਨਾ ਤਿਆਗ ਕੀਤਾ। ਜਦ ਉਸਦੀ ਨੌਕਰੀ ਚਲੇ ਗਈ, ਮੈਂ ਸਾਰੇ ਖਰਚੇ ਉਸਦੇ ਹੱਸ ਕੇ ਉਠਾਏ।
ਫਿਰ ਆਪਣੇ ਪਰਿਵਾਰ ਵਾਲਿਆਂ ਦੇ ਖਿਲਾਫ ਜਾ ਕੇ ਉਸ ਦੇ ਨਾਲ ਲਿਵਿੰਗ ਦੇ ਵਿੱਚ ਰਹਿਣਾ ਸ਼ੁਰੂ ਕੀਤਾ। ਉਸਨੇ ਮੈਨੂੰ ਧੋਖਾ ਦਿੱਤਾ, ਬਾਹਰ ਵੀ ਦੂਸਰੀਆਂ ਕੁੜੀਆਂ ਨਾਲ ਸੰਬੰਧ ਰੱਖੇ। ਇੱਕ ਦਿਨ ਆਖਿਰਕਾਰ ਸੱਚ ਸਾਹਮਣੇ ਆ ਗਿਆ। ਮੈਂ ਦੇਖ ਕੇ ਹੈਰਾਨ ਰਹਿ ਗਈ ਜਦ ਮੈਂ ਉਸਨੂੰ ਪੁੱਛਿਆ ਕਿ ਅਸੀਂ ਤਾਂ ਦੋਵੇਂ ਇੱਕ ਦੂਸਰੇ ਨੂੰ ਪਿਆਰ ਕਰਦੇ ਹਾਂ ਅਤੇ ਵਿਆਹ ਕਰਕੇ ਆਪਣੀ ਛੋਟੀ ਜਿਹੀ ਦੁਨੀਆ ਵਸਾਉਣਾ ਚਾਹੁੰਦੇ ਹਾਂ, ਤਾਂ ਉਹ ਅੱਗੇ ਬੇਸ਼ਰਮਾਂ ਦੀ ਤਰ੍ਹਾਂ ਹੱਸਦੇ ਹੋਏ ਬੋਲਿਆ ਤੇ ਕਹਿਣ ਲੱਗਿਆ, ਉਸਦਾ ਤਾਂ ਸੰਬੰਧ ਹੋਰ ਵੀ ਕੁੜੀਆਂ ਨਾਲ ਹੈ, ਕੀ ਹੁਣ ਉਹ ਸਭ ਦੇ ਨਾਲ ਵਿਆਹ ਕਰਦਾ ਫਿਰੇ। ਪਾਗਲ ਸੀ ਮੈਂ ਜਿਹੜੀ ਉਹਦੀਆਂ ਗੱਲਾਂ ਵਿੱਚ ਆ ਕੇ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਵੀ ਰਿਸ਼ਤਾ ਖਤਮ ਕਰ ਲਿਆ। ਮੈਂ ਬਾਅਦ ਵਿੱਚ ਆਪਣੇ ਪਰਿਵਾਰ ਵਾਲੇ ਕੋਲ ਵੀ ਗਈ ਸੀ ਆਪਣੀ ਗਲਤੀਆਂ ਦੀ ਮਾਫੀ ਮੰਗਣ, ਪਰ ਉਹਨਾਂ ਨੇ ਮੈਨੂੰ ਦੇਖਦਿਆਂ ਸਾਰ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਕਿਹਾ, ਤੂੰ ਸਾਡੇ ਲਈ ਮਰ ਚੁੱਕੀ ਹੈ। ਤਾਂ ਬਸ ਮੈਂ ਸੋਚ ਲਿਆ, ਅੱਜ ਤੋਂ ਬਾਅਦ ਮੈਂ ਇਕੱਲੀ ਹੀ ਰਹਾਂਗੀ। ਅੱਛਾ, ਇਹ ਸਭ ਗੱਲਾਂ ਛੱਡ, ਇਹ ਦੱਸ ਕਿ ਉਹ ਲੜਕਾ ਮਨਜੀਤ ਜੋ ਤੇਰੇ ਸਕੂਲ ਵਿੱਚ ਪੜ੍ਹਾਉਂਦਾ ਹੈ, ਕਿਵੇਂ ਦਾ ਲੱਗਦਾ ਤੈਨੂੰ? ਨਿੰਮੋ ਦੀਆਂ ਅੱਖਾਂ ਵਿੱਚ ਝਾਕਦੇ ਹੋਏ ਸੰਦੀਪ ਨੇ ਪੁੱਛਿਆ ਤਾਂ ਨਿੰਮੋ ਸ਼ਰਮਾ ਗਈ ਅਤੇ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ। ਨਾ ਨਾ, ਇੱਦਾਂ ਨਹੀਂ ਸ਼ਰਮਾਉਂਦੇ, ਤੈਨੂੰ ਦੱਸਣਾ ਪਵੇਗਾ ਕਿ ਕੀ ਚੱਕਰ ਚੱਲ ਰਿਹਾ ਤੁਹਾਡੇ ਦੋਹਾਂ ਦੇ ਵਿਚਕਾਰ। ਦੀ ਤੁਸੀਂ ਵੀ ਨਾ, ਇਵੇਂ ਦੀ ਕੋਈ ਗੱਲ ਨਹੀਂ, ਸੱਚੀ ਵਿੱਚ, ਨਿੰਮੋ ਨੇ ਸ਼ਰਮਾਂਦੀ ਹੋਏ ਕਿਹਾ। ਦੀਦੀ, ਪਿਆਰ ਪਿਊਰ ਕੁਛ ਨਹੀਂ, ਬਸ ਸਾਡੇ ਦੋਹਾਂ ਵਿੱਚ ਦੋਸਤੀ ਹੈ। ਸਾਨੂੰ ਬਸ ਇੱਕ ਦੂਜੇ ਦਾ ਸਾਥ ਚੰਗਾ ਲੱਗਦਾ ਹੈ, ਹੋਰ ਕੁਛ ਨਹੀਂ। ਨਿੰਮੋ ਬੋਲੀ। ਹੋਰ ਕੁਛ ਨਹੀਂ? ਮੂੰਹ ਬਣਾਉਂਦੇ ਹੋਏ ਸੰਦੀਪ ਬੋਲੀ, ਪਾਗਲ, ਇਸੇ ਨੂੰ ਤਾਂ ਪਿਆਰ ਕਹਿੰਦੇ ਨੇ, ਜਦੋਂ ਇੱਕ ਦੂਸਰੇ ਦਾ ਸਾਥ ਚੰਗਾ ਲੱਗਣ ਲੱਗ ਪਵੇ, ਇੱਕ ਦੂਸਰੇ ਦੀ ਖੁਸ਼ੀ ਵਿੱਚ ਖੁਸ਼ੀ ਮਿਲੇ, ਇੱਕ ਦਿਨ ਮਿਲੇ ਬਿਨਾਂ ਦਿਲ ਬੇਚੈਨ ਰਹਿਣ ਲੱਗੇ, ਇਹੀ ਤੇ ਪਿਆਰ ਹੁੰਦਾ। ਨਿੰਮੋ ਦੀਆਂ ਝੁਕੀਆਂ ਹੋਈਆਂ ਨਜ਼ਰਾਂ ਨੂੰ ਦੇਖ ਕੇ ਸੰਦੀਪ ਨੂੰ ਸ਼ਰਾਰਤ ਸੁੱਝੀ। ਉਸਨੇ ਕਿਹਾ, ਵੈਸੇ ਸੁਣਿਆ ਹੈ ਕਿ ਉਹ ਬੰਦਾ ਵਿਆਹਿਆ ਵਰਿਆ ਹੈ ਅਤੇ ਉਸਦਾ ਇੱਕ ਮੁੰਡਾ ਵੀ ਹੈ। ਕੀ? ਪਰ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਸਭ ਕੁਛ? ਉਸ ਨੂੰ ਲੱਗਿਆ ਕਿ ਵਿਆਹਿਆ ਵਰਿਆ ਹੋਇਆ ਵੀ ਉਹ ਮੁੰਡਾ ਕਿਤੇ ਉਸ ਨੂੰ ਆਪਣੇ ਜਾਲ ਵਿੱਚ ਤਾਂ ਨਹੀਂ ਫਸਾ ਰਿਹਾ। ਉਹ ਕੱਲ੍ਹ ਤੂੰ ਹੀ ਤਾਂ ਨੀਂਦ ਵਿੱਚ ਬੜਬੜਾ ਰਹੀ ਸੀ ਇਹ ਸਾਰੀਆਂ ਗੱਲਾਂ, ਤੂੰ ਨੀਂਦ ਵਿੱਚ ਬੋਲ ਰਹੀ ਸੀ? ਇਹ ਕਹਿ ਕੇ ਸੰਦੀਪ ਹੱਸ ਪਈ ਕਿ ਮੈਂ ਤਾਂ ਮਜ਼ਾਕ ਕਰ ਰਹੀ ਹਾਂ। ਇਹ ਸਭ ਸੁਣ ਨਿੰਮੋ ਨੇ ਕਿਹਾ, ਉਹ ਦੀਦੀ, ਤੁਸੀਂ ਤਾਂ ਮੇਰੀ ਜਾਨ ਹੀ ਕੱਢ ਲਈ ਸੀ। ਤਾਂ ਸੰਦੀਪ ਨੇ ਕਿਹਾ ਕਿ ਤੂੰ ਤਾਂ ਕਹਿ ਰਹੀ ਸੀ ਕੋਈ ਪਿਆਰ ਵਿਆਰ ਨਹੀਂ ਹੈ ਸਾਡੇ ਵਿੱਚ, ਤੇ ਫਿਰ ਇਹ ਕੀ ਹੈ? ਸੰਦੀਪ ਦੀ ਇਹ ਗੱਲ ਸੁਣ ਨਿੰਮੋ ਸ਼ਰਮਾ ਗਈ ਤੇ ਸੰਦੀਪ ਨੇ ਕਿਹਾ, ਇੱਕ ਦਿਨ ਉਸਨੂੰ ਘਰ ਬੁਲਾ, ਦੇਖਾਂ ਤੇ ਸਹੀ ਕਿਵੇਂ ਦਾ ਏ। ਸੰਦੀਪ ਨੂੰ ਨਿੰਮੋ ਦੇ ਲਈ ਮਨਜੀਤ ਵਧੀਆ ਲੜਕਾ ਲੱਗਿਆ, ਭਾਵੇਂ ਕਿ ਦੋਹਾਂ ਦੀ ਉਮਰ ਵਿੱਚ ਫਰਕ ਸੀ, ਪਰ ਪਿਆਰ ਵਿੱਚ ਸਭ ਜਾਇਜ਼ ਹੈ। ਮਨਜੀਤ ਨੂੰ ਆਲੂਆਂ ਦੀ ਸਬਜ਼ੀ ਬਹੁਤ ਪਸੰਦ ਸੀ, ਇਸ ਕਰਕੇ ਅੱਜ ਉਸਦੀ ਪਸੰਦ ਦੀ ਹੀ ਰੋਟੀ ਬਣ ਰਹੀ ਸੀ। ਨਿੰਮੋ ਰੋਟੀਆਂ ਪਕਾ ਰਹੀ ਸੀ, ਸੰਦੀਪ ਸਬਜ਼ੀ ਨੂੰ ਤੜਕਾ ਲਗਾ ਰਹੀ ਸੀ। ਬਹੁਤ ਵਧੀਆ ਹੋਵੇਗਾ ਅਗਰ ਤੈਨੂੰ ਮਨਜੀਤ ਵਰਗਾ ਜੀਵਨ ਸਾਥੀ ਮਿਲ ਜਾਵੇ। ਮੈਂ ਉਸਦੀਆਂ ਅੱਖਾਂ ਵਿੱਚ ਤੇਰੇ ਲਈ ਪਿਆਰ ਦੇਖਿਆ, ਪਰ ਕੀ ਮਨਜੀਤ ਦੇ ਮਾਤਾ-ਪਿਤਾ ਵੀ ਮੰਨਦੇ ਹਨ ਤੁਹਾਡੇ ਦੋਹਾਂ ਦੇ ਰਿਸ਼ਤੇ ਲਈ?
ਮਨਜੀਤ ਦੇ ਬਾਪੂ ਜੀ ਨਹੀਂ ਹਨ ਅਤੇ ਮਾਂ ਤੇ ਇੱਕ ਵੱਡੀ ਭੈਣ ਹੈ ਜਿਸ ਦਾ ਵਿਆਹ ਹੋ ਚੁੱਕਿਆ ਹੈ। ਮਿਲ ਚੁੱਕੀ ਹਾਂ ਮੈਂ ਉਹਨਾਂ ਸਭ ਨੂੰ, ਉਹਨਾਂ ਨੂੰ ਇਸ ਰਿਸ਼ਤੇ ਤੋਂ ਕੋਈ ਦਿੱਕਤ ਨਹੀਂ ਹੈ। ਰੋਟੀ ਬਣਾਉਂਦੇ ਹੋਏ ਸੰਦੀਪ ਨੇ ਨਿੰਮੋ ਦਾ ਹੱਥ ਫੜਦੇ ਹੋਏ ਕਿਹਾ, ਫਿਰ ਤਾਂ ਸਭ ਠੀਕ ਹੈ, ਫਿਰ ਕੀ ਸਮੱਸਿਆ ਹੈ? ਪਰ ਇੱਕ ਸਮੱਸਿਆ ਹੈ, ਅਗਰ ਦੀਪ ਨੇ ਤੈਨੂੰ ਤਲਾਕ ਦੇਣ ਤੋਂ ਮਨਾ ਕਰ ਦਿੱਤਾ ਤਾਂ ਫਿਰ ਤੂੰ ਕੀ ਕਰੇਂਗੀ? ਨਿੰਮੋ ਦੇ ਵੱਲ ਦੇਖ ਕੇ ਸੰਦੀਪ ਨੇ ਕਿਹਾ। ਪਰ ਇੱਕ ਦਿਨ ਜਦ ਦੀਪ ਨੇ ਮਨਜੀਤ ਨੂੰ ਨਿੰਮੋ ਦੇ ਨਾਲ ਦੇਖਿਆ ਤਾਂ ਇਹ ਗੱਲ ਉਸਨੇ ਸੰਦੀਪ ਨੂੰ ਨਹੀਂ ਸੀ ਦੱਸੀ ਕਿ ਸੰਦੀਪ ਗੁੱਸੇ ਦੇ ਵਿੱਚ ਕਹਿ ਰਿਹਾ ਸੀ ਕਿ ਤੈਨੂੰ ਕੀ ਲੱਗਦਾ ਹੈ ਕਿ ਮੈਂ ਤੈਨੂੰ ਤਲਾਕ ਦੇ ਦੇਵਾਂਗਾ ਤਾਂ ਜੋ ਤੂੰ ਦੁਬਾਰਾ ਵਿਆਹ ਕਰ ਸਕੇ? ਨਹੀਂ, ਮੈਂ ਤੈਨੂੰ ਤਲਾਕ ਕਦੇ ਵੀ ਨਹੀਂ ਦੇਵਾਂਗਾ। ਇਹ ਗੱਲ ਤੇ ਨਿੰਮੋ ਨੇ ਕਿਹਾ ਸੀ, ਜਿਵੇਂ ਤੈਨੂੰ ਠੀਕ ਲੱਗੇ ਉਵੇਂ ਹੀ ਕਰ, ਪਰ ਇਹ ਵੀ ਸਮਝ ਲੈ ਕਿ ਤੂੰ ਮੇਰੇ ਉੱਪਰ ਜਿੰਨੇ ਵੀ ਜ਼ੁਲਮ ਕੀਤੇ ਹਨ, ਉਹਨਾਂ ਸਾਰੇ ਜ਼ੁਲਮਾਂ ਦਾ ਸਬੂਤ ਹੈ ਮੇਰੇ ਕੋਲ। ਆਂਢ ਗੁਆਂਢ ਦੇ ਲੋਕ ਜੋ ਤੈਨੂੰ ਰੋਜ਼ ਦੇਖਦੇ ਸੀ ਮੈਨੂੰ ਮਾਰਦੇ ਹੋਏ, ਗਾਲਾਂ ਦਿੰਦੇ ਹੋਏ, ਉਹ ਤੇਰੇ ਖਿਲਾਫ ਗਵਾਹੀ ਨਹੀਂ ਦੇਣਗੇ? ਵਿਆਹ ਹੋਣ ਤੋਂ ਬਾਅਦ ਵੀ ਤੂੰ ਬਾਹਰ ਕਈ ਔਰਤਾਂ ਦੇ ਨਾਲ ਆਪਣੇ ਸਬੰਧ ਬਣਾਏ। ਮੈਂ ਕਿਵੇਂ ਪੁਲਿਸ ਨੂੰ ਨਹੀਂ ਦੱਸਾਂਗੀ? ਫਿਰ ਤਾਂ ਤੈਨੂੰ ਜੇਲ੍ਹ ਜਾਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤੇਰੀ ਨੌਕਰੀ ਤਾਂ ਜਾਵੇਗੀ ਅਤੇ ਤਲਾਕ ਤਾਂ ਮੈਨੂੰ ਹੀ ਮਿਲ ਜਾਵੇਗਾ। ਤੂੰ ਸੋਚ ਲੈ ਫਾਇਦਾ ਕਿਸ ਦਾ ਜ਼ਿਆਦਾ, ਤੇਰਾ ਜਾਂ ਮੇਰਾ? ਜਦ ਸਾਡੇ ਦੋਹਾਂ ਦੇ ਵਿਚਕਾਰ ਕੁਝ ਬਚਿਆ ਹੀ ਨਹੀਂ ਤਾਂ ਫਿਰ ਇਸ ਨਾਮ ਦੇ ਰਿਸ਼ਤੇ ਦਾ ਅਸੀਂ ਕੀ ਕਰਨਾ ਹੈ? ਇਹ ਗੱਲ ਦੀਪ ਨੂੰ ਬੋਲ ਕੇ ਨਿੰਮੋ ਵਾਪਸ ਆ ਗਈ ਸੀ ਅਤੇ ਦੀਪ ਉਸ ਨੂੰ ਦੇਖਦਾ ਹੀ ਰਹਿ ਗਿਆ ਸੀ। ਸ਼ਾਇਦ ਉਸ ਨੂੰ ਸਮਝ ਆ ਗਈ ਸੀ ਕਿ ਉਸ ਦੀ ਭਲਾਈ ਕਿਸ ਵਿੱਚ ਹੈ। ਸੰਦੀਪ ਨੂੰ ਮਿਲਣ ਤੋਂ ਬਾਅਦ ਨਿੰਮੋ ਨੂੰ ਪੁੱਛਿਆ, ਕਿਵੇਂ ਦਾ ਲੱਗਿਆ ਮੈਂ ਤੇਰੀ ਦੀਦੀ ਨੂੰ, ਪਸੰਦ ਆਇਆ ਜਾਂ ਨਹੀਂ? ਮਨਜੀਤ ਨੇ ਪੁੱਛਿਆ। ਕਿਉਂ ਪੁੱਛ ਰਹੇ ਹੋ ਤੁਸੀਂ? ਨਿੰਮੋ ਨੇ ਕਿਹਾ। ਮਤਲਬ ਕਿ ਮੈਂ ਉਹਨਾਂ ਨੂੰ ਪਸੰਦ ਆਇਆ ਜਾਂ ਨਹੀਂ? ਮਨਜੀਤ ਨੇ ਪੁੱਛਿਆ। ਨਿੰਮੋ ਬੋਲੀ, ਤਾਂ ਕੀ, ਵਿਆਹ ਤਾਂ ਮੈਨੂੰ ਕਰਨਾ ਹੈ ਤੁਹਾਡੇ ਨਾਲ ਅਤੇ ਤੁਸੀਂ ਮੈਨੂੰ ਪਸੰਦ ਹੋ। ਜਦ ਆਪਣੀਆਂ ਅੱਖਾਂ ਬੰਦ ਕਰਕੇ ਨਿੰਮੋ ਨੇ ਇਹ ਜਵਾਬ ਦਿੱਤਾ ਤਾਂ ਮਨਜੀਤ ਉਸਨੂੰ ਦੇਖਦਾ ਹੀ ਰਹਿ ਗਿਆ। ਸੋ ਦੋਸਤੋ, ਇਹ ਸੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।